ਪਰ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਬੱਸ ਸਟੈਂਡ ਦੇ ਉੱਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬਣਿਆ ਹੋਇਆ ਬੁੱਤ ਜਿਹੜਾ ਹਟਾ ਦਿੱਤਾ ਗਿਆ ਤੇ ਕਿਸੇ ਨੇ ਜੁਰਤ ਨਹੀਂ ਦਿਖਾਈ।
ਅੱਜ ਸ਼੍ਰੋਮਣੀ ਕਮੇਟੀ ਮਰੀ ਵੀ ਹੈ, ਜਿਹਦੇ ਕੋਲ ਅਰਬਾਂ ਰੁਪਈਆਂ ਦਾ ਬਜਟ ਹੈ, ਕਟਹਿਰੇ 'ਚ ਖੜਾ ਦੇਣ ਉੱਥੋਂ ਦੇ ਡੀਸੀ ਨੂੰ, ਨਗਰ ਨਿਗਮ ਨੂੰ, ਭਗਵੰਤ ਮਾਨ ਨੂੰ, ਤੇ ਉਹਨਾਂ ਨੂੰ ਜਵਾਬ ਦੇਣਾ ਪਊਗਾ ਵੀ ਬੁੱਤ ਕਿੱਧਰ ਗਿਆ, ਚਾਹੇ ਉਹ ਕਿਸੇ ਦੀ ਸ਼ਰਾਰਤ ਹੈ।
ਰਾਹੁਲ ਗਾਂਧੀ ਦਾ ਬਿਆਨ, ਲੋਕ ਬਹੁਤ ਸਾਰੇ ਇਹ ਵੀ ਗੱਲ ਕਹਿੰਦੇ ਆ ਕਿ ਇਹਨਾਂ ਦਾ ਪਰਿਵਾਰ ਸਿੱਖ ਦਾ ਕਾਤਲ ਜਮਾਤ ਮੰਨਿਆ ਜਾਂਦਾ।
ਉਹਦੇ ਪਰਿਵਾਰ ਨੂੰ ਉਹਨਾਂ ਦਾ ਖਮਿਆਜਾ ਮਿਲ ਚੁੱਕਿਆ ਹੈ। ਦਾਦੇ ਦੀ ਸਜ਼ਾ ਜਾਂ ਦਾਦੇ ਦੀ ਕਈਆਂ ਗਲਤੀਆਂ ਦੀ ਸਜ਼ਾ ਕਦੇ ਪੋਤੇ ਪੋਤੀਆਂ ਨੂੰ ਨਹੀਂ ਦਿੱਤੀ।
ਕੀ ਅੱਜ ਸਿਆਸਤ ਦੇ ਲਈ ਆਪਦਾ ਬਿਆਨ ਦੇ ਰਿਹਾ ਜਾਂ ਫਿਰ ਉਹਨੂੰ ਵਾਕਈ ਹੀ ਇਨਸਾਨੀਅਤ ਦਾ ਪਿਆਰ ਜਾਗਿਆ?
ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਛੇਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਨੂੰ ਮੁਕਾਬਲਾ ਦੇਣ ਲਈ ਕਿ ਉਹ ਤਖਤ ਨਾਲ ਸਾਡੇ ਤਖਤ ਦੀ ਸਿੱਧੀ ਟੱਕਰ ਹੈ।
ਤੁਸੀਂ ਕਿਹਾ ਕਿ ਤਖਤ ਦੀ ਸਿੱਧੀ ਟੱਕਰ ਦਿੱਲੀ ਦੇ ਤਖਤ ਨਾਲ ਰਹੀ ਆ, ਇਸੇ ਕਰਕੇ ਗੁਰੂ ਪਾਤਸ਼ਾਹ ਨੇ ਥਾਪਿਆ ਤਖਤ। ਤੇ ਕੀ ਜਥੇਦਾਰਾਂ 'ਚ ਉਹ ਦਮ ਨਹੀਂ ਰਿਹਾ ਜਿਹੜੇ ਪਹਿਲੇ ਜਥੇਦਾਰਾਂ 'ਚ ਹੁੰਦਾ ਸੀ ਕਿ ਇੱਥੋਂ ਦੀ ਲਲਕਾਰ ਮਾਰੀ, ਦਿੱਲੀ ਉੱਥੇ ਬੈਠੀ ਹਿੱਲ ਜਾਂਦੀ ਸੀ?
ਜਿਹੜੇ ਜਥੇਦਾਰ ਹੈ, ਇਹ ਕੌਮ ਦਾ ਸਰਮਾਇਆ ਵੇਸਟ ਕਰ ਰਹੇ ਹੈ। ਤੇ ਜਦੋਂ ਕਿਤੇ ਬੇਅਦਬੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਾਂ ਗੁਟਕਾ ਸਾਹਿਬ ਦੀ, ਤੇ ਕੀ ਗੱਲ ਬਾਈ, ਜਥੇਦਾਰ ਨੂੰ ਘੋਲ ਕੇ ਫੋੜੇ ਤੇ ਲਾਉਣਾ ਹੈ? ਕਦੇ ਉੱਥੇ ਪਹੁੰਚਦਾ ਨਹੀਂ।
ਜਿਹੜੀ ਗੱਲ ਰਾਹੁਲ ਗਾਂਧੀ ਨੇ ਕੀਤੀ ਆ ਕਿ ਜਦੋਂ ਫਲਾਈਟ ਕਰਦੇ ਆ ਸਾਡੇ ਜਥੇਦਾਰ ਜਾਂ ਸਾਡੇ ਪੰਥ ਦੇ ਆਗੂ, ਇਹਨਾਂ ਨੂੰ ਨਹੀਂ ਪਤਾ ਗਾ ਕਿ ਜਹਾਜ਼ਾਂ ਦੇ ਵਿੱਚ ਕਿੱਦਾਂ ਦਾ ਸਲੂਕ ਹੁੰਦਾ, ਸ੍ਰੀ ਸਾਹਿਬ ਵੱਡਾ ਨਹੀਂ ਪਾ ਸਕਦੇ ਜਾਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੈਗੀ ਆ, ਕਿ ਉਧਰ ਡਾਲਰ ਮਿਲਦੇ ਆ, ਫਿਰ ਸ੍ਰੀ ਸਾਹਿਬ ਲਾਹ ਕੇ ਪਾਸੇ ਰੱਖ ਦਿਓ, ਫਿਰ ਸਾਨੂੰ ਕੋਈ ਨਹੀਂਗਾ, ਪੰਥ ਨਾਲ ਕੋਈ ਮਤਲਬ ਨਹੀਂਗਾ। ਜੇ ਪੰਜਾਬ ਦੇ ਵਿੱਚ ਕਿਤੇ ਬੈਠਿਆਂ ਮਾੜੀ ਮੋਟੀ ਘਟਨਾ ਹੋ ਜੇ, ਫਿਰ ਬਿਆਨ ਵੱਡਾ ਸੋਹਣਾ ਦਿੱਤਾ ਜਾਂਦਾ।
ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਹਾਂ, ਸਿੱਖ ਕੌਮ ਜਿਹੜੀ ਖੰਡੇ ਦੀ ਧਾਰ ਚੋਂ ਨਿਕਲੀ ਹੈ ਨਾ, ਇਹਨੂੰ ਖਤਮ ਕਰਨ ਵਾਲਾ ਤਾਂ ਕੋਈ ਦੁਨੀਆ ਦੇ ਤਖਤੇ ਤੇ ਜੰਮਿਆ ਨਹੀਂ।
ਬਹੁਤ ਸਾਰੇ ਮਸਲੇ ਆ ਜਿਨ੍ਹਾਂ ਤੇ ਚਰਚਾ ਕਰਨੀ ਲਾਜ਼ਮੀ ਹੈ। ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਬੱਸ ਸਟੈਂਡ ਦੇ ਉੱਪਰੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਬੁੱਤ ਕਹਿ ਲਈਏ ਜਾਂ ਉਹਨਾਂ ਦੀ ਤਸਵੀਰ ਕਹਿ ਲਈਏ, ਇੱਕ ਬਣੀ ਹੋਈ ਸੀ, ਉਹ ਹਟ ਗਈ ਆ ਉੱਥੋਂ। ਕਿਹਨੇ ਹਟਾਈ, ਕਿਵੇਂ ਹਟੀ, ਇਸ ਚੀਜ਼ ਦਾ ਹਜੇ ਤੱਕ ਕੋਈ ਵੀ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆਈ ਗੀ। ਉਸ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਅਮਰੀਕਾ ਦੀ ਧਰਤੀ ਤੇ ਇੱਕ ਬਿਆਨ ਆਉਂਦਾ ਹੈ ਕਿ ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਧੱਕਾ ਹੋ ਰਿਹਾ, ਚਾਹੇ ਉਹ ਪੇਪਰ ਦੇਣ ਗਏ ਹੋਣ, ਚਾਹੇ ਪੱਗਾਂ ਦੀ ਤਲਾਸ਼ੀ ਦੀ ਗੱਲ ਹੋਵੇ, ਚਾਹੇ ਉਹਨਾਂ ਦਾ ਜਿਹੜਾ ਸ੍ਰੀ ਸਾਹਿਬ ਜਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨੇ ਇੱਕ ਟਿੱਪਣੀ ਕੀਤੀ ਸੀਗੀ। ਬਹੁਤ ਸਾਰੇ ਲੋਕ ਉਸ ਚੀਜ਼ ਦੇ ਹੱਕ ਦੇ ਵਿੱਚ ਨੇ ਤੇ ਪਰ ਉਸ ਦੇ ਪਰਿਵਾਰ ਦੇ ਪਿਛੋਕੜ ਨੂੰ ਲੈ ਕੇ ਉਹਦੇ ਖਿਲਾਫ ਵੀ ਬਹੁਤ ਸਾਰੇ ਲੋਕ ਨਜ਼ਰ ਜਿਹੜੇ ਆ ਸੋਸ਼ਲ ਮੀਡੀਆ ਤੇ ਆਏ। ਪਰ ਆਪਾਂ ਵਿਚਾਰ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੇ ਬੀਬੀ ਰਜਿੰਦਰ ਕੌਰ ਜੈਤੋ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਬੁਲਾਰੇ ਵੀ ਨੇ ਤੇ ਅੱਜ ਉਹਨਾਂ ਨੂੰ ਇੱਕ ਪੰਜਾਬ ਦਾ ਵੱਡਾ ਅਹੁਦਾ ਵੀ ਮਿਲਿਆ। ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਰਾਹੁਲ ਗਾਂਧੀ ਦੇ ਬਿਆਨ ਤੇ ਸਭ ਤੋਂ ਪਹਿਲਾਂ ਤੇ ਇਹ ਟਿੱਪਣੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਉਹਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਤੇ ਪਹਿਲਾਂ ਉਹਨਾਂ ਦਾ ਪਰਿਵਾਰ ਜਿਹੜਾ ਸਿੱਖਾਂ ਦਾ ਦੁਸ਼ਮਣ ਜਮਾਤ ਹੀ ਕਹਿ ਲਓ ਮੰਨੀ ਜਾਂਦੀ ਸੀ।
ਜਗਮੀਤ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਰਾਹੁਲ ਗਾਂਧੀ ਨੇ ਜਿਹੜਾ ਉੱਥੇ ਸਵਾਲ ਕੀਤਾ ਹੈ, ਉਹ ਅੱਜ ਦੇ ਸਮੇਂ ਵਿੱਚ ਬਹੁਤ ਜ਼ਰੂਰੀ ਹੈ। ਅੱਜ ਕਹਿਣ ਨੂੰ ਭਾਵੇਂ ਇੰਡੀਆ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਲੋਕਤੰਤਰ ਹੈ, ਸਾਡਾ ਸਭ ਤੋਂ ਵੱਡਾ ਲੋਕਤੰਤਰ ਹੈ, ਪਰ ਲੋਕਤੰਤਰ ਕਿਤੇ ਨਜ਼ਰ ਨਹੀਂ ਆਉਂਦਾ। ਤੁਸੀਂ ਵੀ ਪੜ੍ਹੇ ਲਿਖੇ ਹੋ, ਸਾਰਾ ਦਿਨ ਵਿਚਰਦੇ ਹੋ। ਮਣੀਪੁਰ ਵਿੱਚ ਔਰਤਾਂ ਨੂੰ ਨੰਗਾ ਦੌੜਾਇਆ ਗਿਆ।
ਹਰਿਆਣੇ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੂੰ ਮਾਰ ਦਿੱਤਾ ਜਾਂਦਾ ਕਿ ਤੇਰੀ ਪਤੀਲੀ ਵਿੱਚ ਗਊ ਮਾਸ ਰਿੱਝ ਰਿਹਾ, ਸਾਨੂੰ ਸ਼ੱਕ ਹੈ ਇਸ ਗੱਲ ਦਾ।
ਅੱਛਾ, ਸ਼ੱਕ 'ਚ ਹੀ ਮਾਰਤਾ?
ਸ਼ੱਕ 'ਚ ਹੀ। ਬਹੁਤ ਘਟਨਾਵਾਂ ਨੇ, ਮੈਂ ਇੱਕ ਸੁਣਾਈ ਹੈ ਤੁਹਾਨੂੰ, ਬਹੁਤ ਜ਼ਿਆਦੀਆਂ। ਇੱਕ ਰਾਜਸਥਾਨ ਦਾ ਲੀਡਰ ਭਾਜਪਾ ਦਾ ਕਹਿੰਦਾ ਕਿ ਮਦਰਸੇ ਹੈ ਜਿਹੜੇ, ਇਹ ਨਾਸੂਰ ਹੈ।
ਗੁਰਦੁਆਰਿਆਂ ਨੂੰ ਵੀ ਕਿਹਾ ਤਾਂ ਉਹਨੇ।
ਗੁਰਦੁਆਰਿਆਂ ਬਾਰੇ ਉਹਨੇ ਮਾਫੀ ਮੰਗ ਲਈ ਸੀ, ਪਰ ਕਿਉਂ? ਹਰ ਧਰਮ ਹੀ ਸਨਮਾਨਯੋਗ ਹੈ, ਚਾਹੇ ਉਹ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਮਦਰਸਾ ਹੈ, ਚਾਹੇ ਉਹ ਚਰਚ ਹੈ ਤੇ ਚਾਹੇ ਉਹ ਮੰਦਿਰ ਹੈ, ਸਾਰੇ ਹੀ ਸਨਮਾਨਯੋਗ ਹੈ। ਸਾਡੀ ਇੱਕ ਬੱਚੀ ਰਾਜਸਥਾਨ ਪੇਪਰ ਦੇਣ ਗਈ ਜੱਜ ਦਾ, ਉਹ ਬੱਚੀ ਆਲਰੇਡੀ ਵਕੀਲ ਸੀ, ਤਾਂ ਉਸ ਬੱਚੀ ਨੂੰ ਕਿਹਾ ਗਿਆ ਕੜਾ ਲਾਹ ਦੇ, ਕਿਰਪਾਨ ਲਾਹ ਦੇ। ਤੇ ਦੱਸੋ ਲੋਕਤੰਤਰ ਹੈ ਕਿੱਥੇ? ਅੱਜ ਭਾਰਤ ਦਾ ਹਾਲ ਬਹੁਤ ਮਾੜਾ ਹੈ। ਇਹ ਸਾਨੂੰ ਧਰਮਾਂ ਵਿੱਚ ਵੰਡ ਕੇ, ਜਾਤਾਂ ਦੇ ਆਧਾਰ ਤੇ ਵੰਡ ਕੇ ਇਹ ਵੋਟ ਦੀ ਰਾਜਨੀਤੀ ਕਰ ਰਹੇ ਨੇ। ਕੋਈ ਵੀ ਘੱਟ ਗਿਣਤੀ ਅੱਜ ਸੇਫ ਹੈ ਨਹੀਂ। ਜੇ ਪਿਛਲੇ ਦਿਨੀਂ ਕਿਸਾਨ ਮੋਰਚਾ ਲੱਗਿਆ, ਮੋਦੀ ਨੇ ਉੱਥੇ ਸਾਡੇ ਕਿਸਾਨਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਕਿ ਤੁਹਾਨੂੰ ਐਮਐਸਪੀ ਦੇਊਂਗਾ, ਤੁਹਾਡੀਆਂ ਮੰਗਾਂ ਮੰਨਾਂਗੇ, ਜਦੋਂ ਕਿ ਉਹ ਮੰਗਾਂ ਨਹੀਂ ਮੰਨੀਆਂ। ਸਾਡੇ ਕੁਝ ਕਿਸਾਨ ਮਤਲਬ ਸ਼ਾਇਦ ਪੀਲੀਭੀਤ ਵਾਲੀ ਸਾਈਡ ਹੀ ਸੀ, ਯੂਪੀ 'ਚ ਜਾ ਰਹੇ ਸੀ, ਤਾਂ ਭਾਜਪਾ ਦੇ ਇੱਕ ਨੇਤਾ ਦੇ ਬੇਟੇ ਨੇ ਉਹਨਾਂ ਕਿਸਾਨਾਂ ਤੇ ਫੋਰਚੂਨਰ ਚੜ੍ਹਾਤੀ। ਦੱਸੋ ਕਿੱਥੇ ਲੋਕਤੰਤਰ ਹੈ, ਕਿੱਥੇ ਤੇ ਅਸੀਂ ਸੇਫ ਕਿੱਥੇ ਹੈ? ਇੱਥੇ ਨਾ ਕੋਈ ਈਸਾਈ ਸੇਫ ਹੈ, ਨਾ ਇੱਥੇ ਕੋਈ ਮੁਸਲਮਾਨ ਸੇਫ ਹੈ ਤੇ ਨਾ ਹੀ ਸਿੱਖ ਸੇਫ ਹੈ। ਘੱਟ ਗਿਣਤੀਆਂ ਇੱਥੇ ਬਹੁਤ ਬੁਰੀ ਹਾਲਤ ਹੈ। ਅੱਜ ਜੇ ਅਸੀਂ ਸੇਫ ਹੋਈਏ ਤਾਂ ਸਾਡੇ ਬੱਚੇ ਜਦੋਂ ਯਾਤਰਾ ਤੇ ਜਾਂਦੇ ਨੇ ਹਿਮਾਚਲ ਵੱਲ, ਤੇ ਉਹਨਾਂ ਨੂੰ ਮਤਲਬ ਸਪੈਸ਼ਲ ਟਾਰਗੇਟ ਬਣਾ ਕੇ ਕੁੱਟਿਆ ਜਾਂਦਾ ਹੈ। ਤੇ ਸਾਡਾ ਇਤਿਹਾਸ ਤੇ ਸਾਡਾ ਵਿਰਸਾ ਕੀ ਹੈ? ਜਦੋਂ ਵੀ ਕਦੇ ਮੁਸੀਬਤ ਪਈ ਹੈ, ਚਾਹੇ ਹਿਮਾਚਲ ਤੇ ਪੈਂਦੀ ਹੈ, ਤੀਜੇ ਦਿਨ ਇੱਥੇ ਹੜ੍ਹ ਆਏ ਰਹਿੰਦੇ ਆ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ, ਚਾਹੇ ਕੋਈ ਭੁਚਾਲ ਆਵੇ, ਗੁਜਰਾਤ 'ਚ ਵੱਡੇ ਭੁਚਾਲ ਆਏ, ਤੇ ਸਾਡੇ ਸਿੱਖ ਤਾਂ ਸ਼ੁਰੂ ਤੋਂ ਹੀ ਤਿਆਰ ਹੀ ਰਹਿੰਦੇ ਆ ਸੇਵਾ ਕਰਨ ਲਈ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੀ ਇਹ ਹੈ। ਸਾਡੇ ਖਾਲਸਾ ਏਡ ਵਾਲੇ ਆ ਰਵੀ ਸਿੰਘ ਖਾਲਸਾ, ਉਹਨਾਂ ਨੇ ਹੁਣ ਤੱਕ ਮੈਂ ਕਹਿੰਦੀ ਹਾਂ ਵੀ ਕੋਈ ਕਸਰ ਛੱਡੀ ਨਹੀਂ, ਚਾਹੇ ਕਿਤੇ ਹੜ੍ਹ ਆਉਣ, ਭੁਚਾਲ ਆਉਣ, ਕੁਝ ਵੀ ਹੋਵੇ। ਕਰੋਨਾ ਦੇ ਦਿਨਾਂ 'ਚ ਅਸੀਂ ਮਤਲਬ ਹਰ ਇੱਕ ਥਾਂ ਤੇ ਆਕਸੀਜਨ ਪਹੁੰਚਾਈ। ਸਿੱਖਾਂ ਦਾ ਤਾਂ ਧਰਮ ਹੀ ਇਹ ਆਗਿਆ ਮਤਲਬ ਸਾਨੂੰ ਸਿਖਾਉਂਦਾ, ਸਾਡਾ ਸਿੱਖ ਧਰਮ, ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੀਤ ਸਭਨ ਕੋ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਸਾਰਿਆਂ ਵਿੱਚ ਉਸ ਪਰਮਾਤਮਾ ਨੂੰ ਵੇਖਣਾ। ਪਰ ਇਹ ਲੋਕ ਸੌੜੀ ਰਾਜਨੀਤੀ ਕਰ ਰਹੇ ਨੇ, ਇਹ ਵੋਟ ਖਾਤਰ ਸਾਡੇ ਨਾਲ ਬੈਡ ਬਿਹੇਵ ਕਰਦੇ ਨੇ, ਇੱਕ ਖਾਸ ਤਬਕੇ ਨੂੰ ਖੁਸ਼ ਕਰਨ ਖਾਤਰ। ਜੇ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈ, ਬਾਈ ਅਸੀਂ ਉਸ ਬਿਆਨ ਦੀ ਮਤਲਬ ਸ਼ਲਾਘਾ ਕਰਦੇ ਹਾਂ। ਕੋਈ ਵੀ ਮਨੁੱਖ ਜੇ ਉਹ ਇਨਸਾਨੀਅਤ ਦੇ ਹੱਕ 'ਚ ਕੋਈ ਬਿਆਨ ਦਿੰਦਾ, ਚਾਹੇ ਕੋਈ ਵੀ ਹੈ, ਰਾਹੁਲ ਗਾਂਧੀ ਥਾਂ ਤੇ ਕੋਈ ਹੋਰ ਵੀ ਹੈ, ਤਾਂ ਉਹ ਬਾਈ ਸ਼ਲਾਘਾਯੋਗ ਹੈ। ਤੇ ਜਦੋਂ ਬਾਈ ਇਹਨਾਂ ਦਾ ਪਿਛੋਕੜ ਵੇਹਨੇ ਆ, ਤੇ ਜੇ ਇਹਦੀ ਦਾਦੀ ਨੇ ਕੁਝ ਕੀਤਾ ਤਾਂ ਉਹ ਸਿੱਖਾਂ ਨੇ ਗੱਡੀ ਚਾੜ੍ਹਤੀ, ਆਪਦਾ ਬਦਲਾ ਲੈ ਲਿਆ। ਔਰ ਮੈਂ ਤੁਹਾਨੂੰ ਇੱਕ ਇਤਿਹਾਸ ਦੀ ਗੱਲ ਦੱਸਦੀ ਹਾਂ, ਔਰੰਗਜ਼ੇਬ ਨੇ ਜ਼ੁਲਮ ਦੀ ਕਸਰ ਨਹੀਂ ਛੱਡੀ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਰਾਇਆ, ਆਪਾਂ ਸਾਰੇ ਜਾਣਦੇ ਹਾਂ। ਪਰ ਉਹਦਾ ਪੁੱਤਰ ਜਦੋਂ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਮਤਲਬ ਸ਼ਰਨ ਚ ਆਇਆ, ਮਦਦ ਮੰਗੀ, ਤੇ ਗੁਰੂ ਸਾਹਿਬ ਨੇ ਉਹਨੂੰ ਮਦਦ ਵੀ ਦਿੱਤੀ ਤੇ ਉਹਨੂੰ ਰਾਜ ਭਾਗ ਤੇ ਵੀ ਬਹਾਇਆ। ਸਾਡਾ ਇਹ ਵਿਰਸਾ ਹੀ ਨਹੀਂ, ਸਾਡਾ ਵਿਰਸਾ ਬੜਾ ਅਮੀਰ ਹੈ। ਅਸੀਂ ਜੇ ਕੋਈ ਆਉਂਦਾ ਉਹਨੂੰ ਗਲ ਨਾਲ ਲਾਉਂਦੇ ਹਾਂ, ਜੇ ਕੋਈ ਮਦਦ ਮੰਗਣ ਆ ਗਿਆ। ਕਦੇ ਤੁਸੀਂ ਸਾਡਾ ਇਤਿਹਾਸ ਵੇਖ ਲਿਓ, 18 ਸਾਲ ਦੀ ਉਮਰ ਸੀ ਸਾਹਿਬਜ਼ਾਦਾ ਅਜੀਤ ਸਿੰਘ ਦੀ, ਤਾਂ ਫਰਿਆਦੀ ਹੋ ਕੇ ਆਇਆ ਇੱਕ ਬ੍ਰਾਹਮਣ ਕਿ ਮੇਰੀ ਬੱਚੀ ਨੂੰ ਅਫਗਾਨ ਚੱਕ ਕੇ ਲੈ ਗਏ, ਮੁਗਲ ਚੱਕ ਕੇ ਲੈ ਗਏ। ਤਾਂ ਸਾਹਿਬਜ਼ਾਦਾ ਜੀ ਨੇ ਉਹ ਬੱਚੀ ਨੂੰ ਛੁਡਾ ਕੇ ਲਿਆਂਦਾ ਤੇ ਪਹੁੰਚਾ ਕੇ ਆਉਂਦਾ। ਔਰ ਅਫਗਾਨ ਜਿੰਨੇ ਵੀ ਆਉਂਦੇ ਸੀ, ਸਾਰੇ ਪੰਜਾਬ ਦੇ ਰਸਤੇ ਦਿੱਲੀ ਜਾਂਦੇ ਸੀ। ਜਦੋਂ ਉਹ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਤਾਂ ਗੁਰੂ ਦਾ ਮਾਨਾ ਮੱਤਾ ਖਾਲਸਾ ਰਸਤੇ ਵਿੱਚ ਧੀਆਂ ਭੈਣਾਂ ਨੂੰ ਛੁਡਾ ਕੇ ਲਿਆ, ਮਤਲਬ ਘਰੋਂ ਘਰੀ ਪਹੁੰਚਾ ਕੇ ਆਉਂਦਾ ਸੀ। ਇਹ ਸਾਡਾ ਮਾਨਾ ਮੱਤਾ ਇਤਿਹਾਸ ਹੈ। ਜੇ ਵੀ ਕੋਈ ਗੱਲ ਕਰਦਾ ਹੈ, ਚਾਹੇ ਉਹ ਰਾਹੁਲ ਗਾਂਧੀ ਹੈ, ਚਾਹੇ ਕੋਈ ਹੋਰ ਹੈ, ਜੇ ਉਹ ਗੱਲ ਕਰਦਾ ਹੈ ਭਾਈ ਇਨਸਾਨੀਅਤ ਦੀ, ਮਨੁੱਖੀ ਅਧਿਕਾਰਾਂ ਦੀ, ਅਸੀਂ ਉਹਨਾਂ ਦੀ ਸਲਾਹੁਤਾ ਕਰਦੇ ਹਾਂ। ਜਿੱਥੇ ਰਹੀ ਗੱਲ ਵੀ ਉਹਦਾ ਪਰਿਵਾਰ ਕਿਹੋ ਜਿਹਾ ਹੈ, ਉਹਦੇ ਪਰਿਵਾਰ ਨੂੰ ਉਹਨਾਂ ਦਾ ਖਮਿਆਜਾ ਮਿਲ ਚੁੱਕਿਆ ਹੈ। ਪਰ ਸਾਡਾ ਇੱਕ ਵਿਰਸਾ ਅਮੀਰ ਇਹ ਵੀ ਹੈ, ਸਾਡਾ ਸਿੱਖ ਧਰਮ, ਸਾਡਾ ਇਤਿਹਾਸ, ਕਿ ਅਸੀਂ ਦਾਦੇ ਦੀ ਸਜ਼ਾ ਜਾਂ ਦਾਦੇ ਦੀ ਕਈਆਂ ਗਲਤੀਆਂ ਦੀ ਸਜ਼ਾ ਕਦੇ ਪੋਤੇ ਪੋਤੀਆਂ ਨੂੰ ਨਹੀਂ ਦਿੱਤੀ।
ਰਾਹੁਲ ਗਾਂਧੀ ਦਾ ਬਿਆਨ, ਲੋਕ ਬਹੁਤ ਸਾਰੇ ਇਹ ਵੀ ਗੱਲ ਕਹਿੰਦੇ ਆ ਕਿ ਇਹਨਾਂ ਦਾ ਪਰਿਵਾਰ ਸਿੱਖ ਦਾ ਕਾਤਲ ਜਮਾਤ ਮੰਨਿਆ ਜਾਂਦਾ।
ਮੈਂ ਮੰਨਦੀ ਹਾਂ, ਕੱਲਾ ਕਾਤਲ ਜਮਾਤ ਹੀ ਨਹੀਂ। ਰਾਹੁਲ ਦੇ ਪਿਓ ਨੇ ਜਦੋਂ ਬਿਆਨ ਦਿੱਤਾ ਸੀ ਨਾ ਵੀ ਜਦੋਂ ਇੱਕ ਵੱਡਾ ਦਰਖਤ ਡਿੱਗਦਾ ਹੈ, 1984 ਚ ਜਦੋਂ ਇੰਦਰਾ ਗਾਂਧੀ ਨੂੰ ਸੋਧਾ ਲਾਇਆ, ਗੱਡੀ ਚਾੜ੍ਹਿਆ, ਤਾਂ ਰਾਜੀਵ ਗਾਂਧੀ ਦਾ ਬਿਆਨ ਸੀ ਕਿ ਜਦੋਂ ਇੱਕ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿਲਦੀ ਹੈ। ਤੇ ਕਿੰਨਾ ਉੱਥੇ ਘਾਣ ਹੋਇਆ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ, ਬੋਕਾਰੋ, ਝਰੀਆ, ਕਾਨਪੁਰ, ਦਿੱਲੀ, 3 ਦਿਨ ਤੇ 3 ਰਾਤਾਂ ਮੌਤ ਦਾ ਨੰਗਾ ਨਾਚ ਹੋਇਆ। ਉੱਥੇ ਅੱਜ ਇੱਕ ਵਿਧਵਾ ਕਲੋਨੀ ਬਣੀ ਪਈ ਹੈ। ਸਾਡੇ ਬੱਚਿਆਂ ਦੇ ਗਲਾਂ ਵਿੱਚ ਟਾਇਰ ਪਾ ਕੇ ਜਿਉਂਦਿਆਂ ਨੂੰ ਸਾੜਿਆ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ। 3000 ਤੋਂ ਉੱਪਰ ਸਿੱਖ ਮਾਰੇ ਗਏ ਤੇ ਜ਼ਖਮੀਆਂ ਦੀ ਤਾਂ ਗਿਣਤੀ ਕੋਈ ਨਹੀਂ, ਉਹਨਾਂ ਦੀਆਂ ਪ੍ਰਾਪਰਟੀਆਂ ਬਿਲਕੁਲ ਖਤਮ ਕਰਤੀਆਂ।
ਉਸੇ ਦਾ ਪੁੱਤਰ ਕੀ ਅੱਜ ਸਿਆਸਤ ਦੇ ਲਈ ਆਪਦਾ ਬਿਆਨ ਦੇ ਰਿਹਾ ਹੈ ਜਾਂ ਫਿਰ ਉਹਨੂੰ ਵਾਕਈ ਹੀ ਇਨਸਾਨੀਅਤ ਦਾ ਪਿਆਰ ਜਾਗਿਆ?
ਸਿਆਸਤ ਵੀ ਹੋ ਸਕਦੀ ਹੈ ਤੇ ਮਨੁੱਖ ਕੋਈ ਚੰਗਾ ਮਾੜਾ ਵੀ ਹੋ ਸਕਦਾ, ਪਰ ਰਾਹੁਲ ਨੂੰ ਪਰਖਿਆ ਨਹੀਂ। ਆਪਣਾ ਰਾਹੁਲ ਨਾਲ ਕੀ ਵਾਹ ਪਿਆ, ਨਾ ਆਪਾਂ ਉਹਦਾ ਕੋਈ ਰਾਜ ਭਾਗ ਵੇਖਿਆ। ਕੱਲ੍ਹ ਨੂੰ ਇਹ ਪ੍ਰਧਾਨ ਮੰਤਰੀ ਬਣ ਜੇ, ਇਹ ਸ਼ਾਸਨ ਵਧੀਆ ਕਰੇ, ਫਿਰ ਪਤਾ ਲੱਗ ਜੂ ਕਿਹੋ ਜਿਹਾ। ਤੇ ਰਾਜਨੀਤੀ ਤਾਂ ਹੋ ਹੀ ਸਕਦੀ ਹੈ, ਸਿਆਸੀ ਲੀਡਰ ਰਾਜਨੀਤੀ ਖਾਤਰ ਬਿਆਨ ਬਣਾਉਂਦੇ ਵੀ ਹੈ, ਘੜਦੇ ਵੀ ਤੇ ਦਿੰਦੇ ਵੀ ਹੈ, ਤੇ ਇਹਨਾਂ ਦਾ ਪੇਸ਼ਾ ਹੈ।
ਉਸੇ ਦੇਸ਼ ਦਾ ਰਾਜ ਕਰਨਾ ਹੈ ਰਾਹੁਲ ਗਾਂਧੀ ਨੇ ਤੇ ਉਸੇ ਦੇਸ਼ ਦਾ ਸ਼ਾਸਕ ਬਣਨਾ ਹੈ ਤੇ ਉੱਥੇ ਜ਼ਿਆਦਾ ਬਹੁਗਿਣਤੀ ਜਿਨ੍ਹਾਂ ਦੀ ਹੈਗੀ ਹੈ, ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਉਹਨੂੰ ਇਹ ਚੀਜ਼ ਮਹਿਸੂਸ ਹੋ ਰਹੀ ਹੈ ਕਿ ਘੱਟ ਗਿਣਤੀਆਂ ਇੱਥੇ ਸੇਫ ਨਹੀਂ ਹੈਗੀਆਂ, ਤੇ ਕੀ ਫਿਰ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਉਹਨੂੰ ਨਹੀਂ ਪਤਾ ਲੱਗ ਰਿਹਾ?
ਭੋਲੀਆਂ ਗੱਲਾਂ ਕਰਦੇ ਹੋ। ਉਹ ਧਰਮ ਦੀ ਸਿਆਸਤ ਖੇਡ ਰਹੇ ਆ। ਜਿਹੜਾ ਮੋਦੀ ਹੈ ਜਾਂ ਭਾਜਪਾ ਹੈ, ਇਹ ਹਿੰਦੂਤਵ ਹੈ। ਇਹਨਾਂ ਨੇ ਤਾਂ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹਨਾਂ ਨੇ ਆਪਦੀ ਜਦੋਂ ਹੁਣ ਇਲੈਕਸ਼ਨ ਸੀ, ਇਹਨਾਂ ਨੇ ਆਪਦੀਆਂ ਪ੍ਰਾਪਤੀਆਂ ਨਹੀਂ ਗਿਣਾਈਆਂ। ਇਹਨਾਂ ਨੇ ਤਾਂ ਇਹ ਕਿਹਾ ਵੀ ਅਸੀਂ ਰਾਮ ਮੰਦਿਰ ਬਣਾਤਾ। ਮੋਸਟ welcome, ਬਣਾਓ, ਆਪਦੇ ਧਰਮ ਦੀਆਂ ਯਾਦਾਂ ਬਣਾਓ, ਪਰ ਗਲੋਰੀਫਾਈ ਕਿਵੇਂ ਕੀਤਾ ਹੈ? ਤੁਸੀਂ ਦੱਸੋ ਵੀ ਅਸੀਂ ਭਾਈ ਪਿਛਲੇ ਸਮੇਂ 'ਚੋਂ 14 ਤੋਂ ਰਾਜ ਕਰਦੇ ਆ ਰਹੇ ਹਾਂ ਔਰ ਸਾਡੇ ਰਾਜ ਵਿੱਚ ਆਹ ਆਹ ਕੁਝ ਵਧੀਆ ਹੋਇਆ ਹੈ, ਦੇਸ਼ ਨੇ ਕੀ ਤਰੱਕੀ ਕੀਤੀ, ਸਾਡੇ ਦੂਜੇ ਦੇਸ਼ਾਂ ਨਾਲ ਕੀ ਸੰਬੰਧ ਹੈ। ਤੁਸੀਂ ਮੋਦੀ ਨੂੰ ਕਿੱਥੇ ਕਹਿ ਸਕਦੇ ਹੋ ਵੀ ਉਹਦੇ ਰਾਜ 'ਚ ਮਤਲਬ ਘੱਟ ਗਿਣਤੀਆਂ ਸੇਫ ਕਿਵੇਂ ਹੋ ਸਕਦੀਆਂ? ਸਾਡੇ ਤਾਂ ਕਿਸਾਨ, ਮਤਲਬ ਹੁਣ ਪਿਛਲੇ ਦਿਨਾਂ ਦੀ ਗੱਲ ਹੈ, ਬੈਠੇ ਸੀ ਬਾਰਡਰ ਤੇ, ਸਾਡੇ ਕਿਸਾਨਾਂ ਨੂੰ ਪੰਜਾਬ ਵਾਲੇ ਪਾਸੇ ਆ ਕੇ ਮਾਰ ਕੇ ਗਏ ਆ ਭਾਜਪਾ ਦੇ, ਮਤਲਬ ਹਰਿਆਣੇ ਦੇ ਭਾਜਪਾ ਦਾ ਰਾਜ ਹੈ, ਭਾਜਪਾ ਦੇ ਮਤਲਬ ਰਾਜ ਦੇ, ਮਤਲਬ ਆਪਾਂ ਤਾਂ ਖੱਟਰ ਨੂੰ ਹੀ ਕਵਾਂਗੇ, ਉਹਨਾਂ ਦੀ ਪੁਲਿਸ। ਔਰ ਇੱਥੋਂ ਤੱਕ ਉੱਥੋਂ ਦੇ ਚਸ਼ਮਦੀਦਾਂ ਦਾ ਬਿਆਨ ਹੈ ਕਿ ਆਰਐਸਐਸ ਵਾਲੇ ਹੀ ਸੀ ਉਹ, ਜਿਹੜੇ ਸ਼ਿਵਕਰਨ ਨੂੰ ਪੰਜਾਬ ਵਾਲੇ ਪਾਸੇ ਆ ਕੇ ਮਾਰ ਕੇ ਗਏ ਆ। ਤੇ ਕਿੱਥੋਂ ਇਹਨਾਂ ਨੂੰ ਆਪਾਂ ਕਵਾਂਗੇ ਚੰਗੇ ਆ? ਇਹਨਾਂ ਨੇ ਤਾਂ ਹਰ ਕੰਮ ਵਿੱਚ ਧਰਮ ਨੂੰ ਮਤਲਬ ਮੂਹਰੇ ਰੱਖਿਆ, ਸਿਆਸਤ ਕੀਤੀ ਹੈ ਧਰਮ ਨੂੰ ਮੋਹਰਾ ਬਣਾ ਕੇ। ਆਪਦੀਆਂ ਕੋਈ ਪ੍ਰਾਪਤੀਆਂ ਨਹੀਂ ਗਿਣਾਈਆਂ, ਕੋਈ ਇਹਨਾਂ ਦੀ ਪ੍ਰਾਪਤੀ ਹੈ ਵੀ ਨਹੀਂ। ਇਹਨਾਂ ਨੇ ਤਾਂ ਇੱਕ ਖਾਸ ਬਹੁ ਗਿਣਤੀ ਕਿਹਨਾਂ ਦੀ ਹੈ, ਉਹਨਾਂ ਨੂੰ ਖੁਸ਼ ਕਰਨ ਖਾਤਰ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਰਵਾਇਆ ਹੈ। ਭਾਈ ਖੰਡੇ ਨੂੰ ਇੰਗਲੈਂਡ ਵਿੱਚ, ਭਾਈ ਨਿੱਜਰ ਨੂੰ ਕੈਨੇਡਾ ਵਿੱਚ, ਭਾਈ ਦੀਪ ਸਿੱਧੂ ਨੂੰ ਹਰਿਆਣੇ ਵਿੱਚ, ਸਿੱਧੂ ਮੂਸੇਵਾਲੇ ਨੂੰ ਪੰਜਾਬ 'ਚ ਮਰਵਾਇਆ ਹੈ। ਇਹ ਗੱਲਾਂ ਸਪਸ਼ਟ ਹੈ। ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਗੱਲਾਂ ਲੋਕ ਸਭਾ 'ਚ ਕਹੀਆਂ। ਸਰਦਾਰ ਮਾਨ ਨੇ ਸਪੀਕਰ ਤੋਂ ਟਾਈਮ ਮੰਗਿਆ। ਕਿੰਨੀ ਉਮਰ ਹੈ ਉਹਨਾਂ ਦੀ? 79 ਸਾਲ ਦੀ ਉਮਰ ਹੈ। 7 ਘੰਟੇ ਖੜੇ ਰਹੇ, ਖੜੇ। ਇਹਨਾਂ ਨੂੰ ਟਾਈਮ ਨਹੀਂ ਦਿੱਤਾ ਸਪੀਕਰ ਨੇ। ਮੇਜ਼ ਥਪਥਪਾਉਂਦੇ ਰਹੇ ਵੀ ਮੈਂ ਇੱਕ ਐਮਪੀ ਹਾਂ, ਮੈਨੂੰ ਬੋਲਣ ਦਾ ਅਧਿਕਾਰ ਦਿਓ, ਮੈਂ ਆਪਦੀ ਕੌਮ ਦੀ ਗੱਲ ਕਰਨੀ, ਆਪਦੀ ਸਿੱਖ ਕੌਮ ਦੀ, ਵੀ ਸਾਡੇ ਨਾਲ ਕਿੱਥੇ ਕਿੱਥੇ ਧੱਕੇਸ਼ਾਹੀਆਂ ਹੋ ਰਹੀਆਂ, ਬਾਹਰਲੇ ਮੁਲਕਾਂ 'ਚ ਸਾਡੇ ਸਿੱਖਾਂ ਨੂੰ ਟਾਰਗੇਟ ਬਣਾ ਬਣਾ ਕੇ ਮਾਰਿਆ ਜਾਂਦਾ ਹੈ। ਭਾਈ ਖੰਡਾ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਅਖੀਰ ਨੂੰ ਜਦੋਂ ਟਾਈਮ ਨਾ ਹੀ ਦਿੱਤਾ ਸਪੀਕਰ ਨੇ, ਤਾਂ ਸਰਦਾਰ ਮਾਨ ਕਹਿੰਦੇ, ਸਪੀਕਰ ਸਾਹਿਬ, ਰਾਜਸਥਾਨ ਦਾ ਸੀ ਉਹ, ਮੈਂ ਤੇਰੇ ਬਰਾਬਰ ਆ ਕੇ ਕਾਗਜ਼ ਭਰੂੰ ਤੇ ਉੱਥੇ ਆ ਕੇ ਲੋਕਾਂ ਨੂੰ ਦੱਸੂੰ ਤੇਰੀਆਂ ਕਰਤੂਤਾਂ ਕੀ ਹੈ। ਤਾਂ ਮਜਬੂਰ ਹੋ ਕੇ ਉਹਨਾਂ ਨੇ ਅਖੀਰ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਟਾਈਮ ਦਿੱਤਾ। ਤਾਂ ਲੋਕ ਸਭਾ ਵਿੱਚ ਸਰਦਾਰ ਮਾਨ ਨੇ ਇਹੀ ਗੱਲ ਉਠਾਈ ਕਿ ਭਾਈ ਨਿੱਜਰ ਨੂੰ ਭਾਰਤੀ ਏਜੰਸੀਆਂ ਨੇ, ਡੋਵਾਲ ਨੇ, ਜੈ ਸ਼ੰਕਰ ਨੇ, ਇਹਨਾਂ ਦੀ ਮਤਲਬ ਇੰਟੈਲੀਜੈਂਸੀ ਨੇ, ਇਹਨਾਂ ਦੀ ਜਿਹੜੇ ਸਿਕਿਉਰਿਟੀ ਚੀਫ ਹੈ, ਇਹਨਾਂ ਸਾਰਿਆਂ ਨੇ ਰਲ ਕੇ ਭਾਈ ਨਿੱਜਰ ਨੂੰ ਮਰਵਾਇਆ ਕੈਨੇਡਾ 'ਚ, ਭਾਈ ਖੰਡਾ ਨੂੰ ਇੰਗਲੈਂਡ ਵਿੱਚ, ਮੂਸੇ ਵਾਲੇ ਨੂੰ ਪੰਜਾਬ ਤੇ ਦੀਪ ਸਿੱਧੂ ਨੂੰ ਹਰਿਆਣੇ 'ਚ। ਇਹ ਗੱਲਾਂ ਸਰਦਾਰ ਮਾਨ ਨੇ ਲੋਕ ਸਭਾ ਵਿੱਚ ਕਹੀਆਂ ਨੇ, ਰਿਕਾਰਡ ਵਿੱਚ ਹੈ।
ਜਿਵੇਂ ਤੁਸੀਂ ਕਿਹਾ ਕਿ ਇਹ ਸਭ ਕੁਝ ਹੁੰਦਾ ਹੈ, ਰਾਹੁਲ ਗਾਂਧੀ ਦੇ ਬਿਆਨ ਨੂੰ ਜਿਵੇਂ ਕਹਿ ਲਈਏ ਕਿ ਸਹੀ ਸਾਬਤ ਕਰ ਰਹੇ ਹਾਂ ਆਪਾਂ, ਕਿ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੀਟਿੰਗਾਂ ਤੱਕ ਕਰਦੇ ਨੇ, ਇੱਕ ਪਾਰਟੀ ਤੱਕ ਹੁੰਦੀ ਹੈ, ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ, ਕੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਸ੍ਰੀ ਸਾਹਿਬ ਪਾ ਕੇ ਕੋਈ ਬੱਚਾ ਪੇਪਰ ਨਹੀਂ ਦੇ ਸਕਦਾ, ਕੜਾ ਪਾ ਕੇ ਕੋਈ ਬੱਚਾ ਪੇਪਰ ਨਹੀਂ ਦੇ ਸਕਦਾ ਜਾਂ ਕਿਤੇ ਸਫ਼ਰ ਨਹੀਂ ਕਰ ਸਕਦਾ, ਇਹਨਾਂ ਚੀਜ਼ਾਂ ਤੇ ਪਾਬੰਦੀ ਹੈ, ਤੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕਿਉਂ ਨਹੀਂ ਗੱਲ ਰੱਖਦੇ ਕਿ ਚੀਜ਼ਾਂ ਦੀ?
ਜਥੇਦਾਰ ਤਾਂ ਸਾਡੇ ਸੁੱਤੇ ਪਏ ਐ, ਉਹ ਤਾਂ ਕੌਮ ਦਾ ਸਰਮਾਇਆ। ਮੇਰਾ ਕਹਿਣਾ ਬਹੁਤ ਮੈਨੂੰ ਦੁੱਖ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਛੇਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਨੂੰ ਮੁਕਾਬਲਾ ਦੇਣ ਲਈ ਕਿ ਉਹ ਤਖਤ ਨਾਲ ਸਾਡੇ ਤਖਤ ਦੀ ਸਿੱਧੀ ਟੱਕਰ ਹੈ, ਹੈਗੀ ਵੀ ਹੈ ਤੇ ਜੇਤੂ ਵੀ ਰਹਿੰਦੇ ਹਾਂ ਅਸੀਂ, ਹਰ ਵਾਰ ਜੇਤੂ ਵੀ ਰਹਿੰਦੇ ਆ। ਦਿੱਲੀ ਕਈ ਵਾਰ ਸਿੱਖਾਂ ਨੇ ਜਿੱਤੀ ਹੈ, ਜਥੇਦਾਰ ਬਘੇਲ ਸਿੰਘ ਨੇ ਉੱਥੇ ਕੇਸਰੀ ਪਰਚਮ ਲਹਿਰਾਇਆ। ਦਿੱਲੀ ਤਾਂ ਸਾਡੇ ਲਈ ਕੁਝ ਵੀ ਨਹੀਂ, ਪਰ ਉਹ ਇਹ ਜਿਹੜੇ ਜਥੇਦਾਰ ਹੈ, ਇਹ ਕੌਮ ਦਾ ਸਰਮਾਇਆ ਵੇਸਟ ਕਰ ਰਹੇ ਆ। ਇੰਨੀਆਂ ਇੰਨੀਆਂ ਗੱਡੀਆਂ ਲੈ ਕੇ ਚੱਲਦੇ ਆ, ਇੰਨੇ ਇੰਨੇ ਸਿਕਿਉਰਿਟੀ ਗਾਰਡ, ਤੇ ਜਦੋਂ ਕਿਤੇ ਬੇਅਦਬੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਾਂ ਗੁਟਕਾ ਸਾਹਿਬ ਦੀ, ਜਗਮੀਤ ਜੀ, ਮੈਂ ਤੁਹਾਡੇ ਤੋਂ ਹੀ ਪ੍ਰਸ਼ਨ ਪੁੱਛਦੀ ਹਾਂ, ਤੁਸੀਂ ਇੱਕ ਸ਼ਹੀਦ ਪਰਿਵਾਰ ਨਾਲ ਸੰਬੰਧਿਤ ਹੋ, ਗੁਰਸਿੱਖ ਹੋ, ਤੇ ਕੀ ਗੱਲ ਬਾਈ ਜਥੇਦਾਰ ਨੂੰ ਘੋਲ ਕੇ ਫੋੜੇ ਤੇ ਲਾਉਣਾ ਹੈ? ਕਦੇ ਉੱਥੇ ਪਹੁੰਚਦਾ ਨਹੀਂ। ਆ ਪਰਸੋਂ ਚੌਥੇ ਕੋਟਕਪੂਰੇ ਘਟਨਾ ਵਾਪਰੀ, ਇੱਕ ਔਰਤ ਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ। ਅਸੀਂ ਕਿਤੇ ਦੂਰ ਫਿਰਦੇ ਸੀ, ਅਸੀਂ ਵੀ ਗਏ, ਚਲੋ ਜਿੰਨੇ ਜੋਗੇ ਆ। ਉੱਥੇ ਵਡਾਲਾ ਸਾਹਿਬ ਆ ਗਏ, ਸੌਰੀ, ਵਡਾਲਾ ਸਾਹਿਬ ਨਹੀਂ, ਆਪਣੇ ਅਮਰੀਕ ਸਿੰਘ ਅਜਨਾਲਾ ਸਾਹਿਬ, ਤੇ ਆਪਣਾ ਸਿੰਘ ਸਾਹਿਬ ਇੱਥੋਂ ਕਿਉਂ ਨਾ ਚੱਲ ਕੇ ਗਿਆ? ਸਾਬੋ ਕੀ ਤਲਵੰਡੀ ਬੈਠਾ ਹੈ ਹਰਪ੍ਰੀਤ ਸਿੰਘ। ਤੇ ਸਿੰਘ ਸਾਹਿਬ ਕਰਨੇ ਕੀ ਹੈ ਜਦੋਂ ਸਾਡੇ ਕਦੇ ਇਹ ਦੁੱਖ ਦੇ ਫੋੜੇ ਤੇ ਮੱਲਮ ਨਹੀਂ ਲਾਉਣ ਆਏ, ਤੇ ਇਹਨਾਂ ਤੋਂ ਕਰਾਉਣਾ ਵੀ ਕੀ ਹੈ? ਤੇ ਜੇ ਇਹਨਾਂ ਦੇ ਇੰਨੇ ਸੁਹਿਰਦ ਹੋਣ ਤੇ ਪ੍ਰਧਾਨ ਮੰਤਰੀ ਨਾਲ ਫੇਰ ਹੀ ਗੱਲ ਕਰਨਗੇ। ਇਹਨਾਂ ਨੂੰ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਬਿਪਤਾ ਪੈਂਦੀ, ਇਹਨਾਂ ਦਾ ਤਾਂ ਹਿਰਦਾ ਰੋਂਦਾ ਹੀ ਨਹੀਂ। ਇਹ ਤਾਂ ਇੱਕ ਖਾਸ ਤਬਕੇ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੇ ਲਿਫਾਫੇ ਚੋਂ ਨਿਕਲੇ ਜਥੇਦਾਰ ਹੈ। ਕੌਮ ਦਾ ਜਥੇਦਾਰ ਹੈ ਭਾਈ ਹਵਾਰਾ। ਤੇ ਸਾਨੂੰ ਕੁਛ ਨਾ, ਜੇ ਆਪਾਂ ਚਾਹੁੰਦੇ ਹਾਂ ਨਾ ਸਾਡਾ ਸਿੱਖ ਧਰਮ ਇੱਕ ਵੱਖਰਾ ਧਰਮ ਹੈ, ਆਰਐਸਐਸ ਦਾ ਪੂਰਾ ਜ਼ੋਰ ਲੱਗਿਆ ਸਾਡੇ ਧਰਮ ਨੂੰ, ਮਤਲਬ ਉਹਦੀ ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਸੁਣੋ, ਢਹਿੰਦੀ ਕਲਾ ਕਰਨ ਵਾਸਤੇ। ਅੱਜ ਦਿੱਲੀ ਕਮੇਟੀ ਤੇ ਉਹ ਮਤਲਬ ਘੁਸਪੈਠ ਕਰ ਚੁੱਕੇ ਨੇ, ਪਟਨਾ ਸਾਹਿਬ ਤੇ ਉਹਨਾਂ ਦੀ ਘੁਸਪੈਠ ਹੋ ਚੁੱਕੀ ਹੈ। ਪਿਛਲੇ ਦਿਨੀਂ ਤੁਸੀਂ ਦੇਖਿਆ ਹਜੂਰ ਸਾਹਿਬ ਉਹ ਬੇਅੰਤੇ ਬੁੱਚੜ ਦੇ ਪੋਤਰੇ ਨੂੰ ਸਨਮਾਨ ਕੀਤਾ ਗਿਆ। ਭਗਵੰਤ ਮਾਨ ਜੋ ਗੈਰ ਸਿੱਖ ਹੈ, ਸ਼ਰਾਬ ਪੀਂਦਾ ਹੈ, ਉਹਨੂੰ ਵੀ ਚੋਲਾ ਪਵਾਇਆ ਗਿਆ। ਸਾਡੇ ਤਖਤਾਂ ਤੇ ਅੱਜ ਆਰਐਸਐਸ ਕਾਬਜ ਹੈ। ਸ਼੍ਰੋਮਣੀ ਕਮੇਟੀ ਜਿਹੜੀ ਕਿ ਸਾਡਾ ਮਿੰਨੀ ਪਾਰਲੀਮੈਂਟ, ਉਹਦੀਆਂ ਇਲੈਕਸ਼ਨ ਨਹੀਂ ਕਰਾਈਆਂ ਜਾ ਰਹੀਆਂ। 1925 ਚ ਬੜੀਆਂ ਕੁਰਬਾਨੀਆਂ ਦੇ ਕੇ ਹੋਂਦ ਚ ਆਈ ਸੀ। ਇਹ ਪਾਰਲੀਮੈਂਟ ਦੀਆਂ 18 ਵਾਰੀ ਚੋਣਾਂ ਹੋ ਗਈਆਂ, ਇੰਡੀਆ ਦੀ ਪਾਰਲੀਮੈਂਟ ਦੀਆਂ, ਸਾਡੀਆਂ ਅੱਠ ਵਾਰੀ ਹੋਈਆਂ, ਹੁਣ ਵੀ 14-15 ਸਾਲ ਹੋ ਗਏ ਇਲੈਕਸ਼ਨ ਨਹੀਂ ਹੋ ਰਹੀ। ਮੇਰੇ ਕਹਿਣ ਦਾ ਮਤਲਬ ਜਥੇਦਾਰ ਸੁੱਤੇ ਪਏ ਆ, ਜਥੇਦਾਰਾਂ ਦਾ ਕੌਮ ਨਾਲ ਕੋਈ ਪ੍ਰੇਮ ਨਹੀਂ। ਜੇ ਅੱਜ ਕੌਮ ਢਹਿੰਦੀ ਕਲਾ 'ਚ ਜਾ ਰਹੀ ਹੈ, ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਹਾਂ, ਸਿੱਖ ਕੌਮ ਜਿਹੜੀ ਖੰਡੇ ਦੀ ਧਾਰ ਚੋਂ ਨਿਕਲੀ ਹੈ ਨਾ, ਇਹਨੂੰ ਖਤਮ ਕਰਨ ਵਾਲਾ ਤਾਂ ਕੋਈ ਦੁਨੀਆ ਦੇ ਤਖਤੇ ਤੇ ਜੰਮਿਆ ਨਹੀਂ। ਪਰ ਜੇ ਅੱਜ ਕੁਝ ਸਾਡਾ ਲਈ ਮਾੜਾ ਹੋ ਰਿਹਾ ਹੈ, ਤਾਂ ਉਹਦੇ ਲਈ ਸਾਡੇ ਅਕਾਲੀ ਰਵਾਇਤੀ ਜਾਂ ਜਿਹੜੇ ਅਖੌਤੀ ਅਕਾਲੀ ਲੀਡਰ, ਜਿਨ੍ਹਾਂ ਨੇ ਇੰਨਾ ਸਮਾਂ ਰਾਜ ਕੀਤਾ, ਪੰਜ ਪੰਜ ਵਾਰ ਮੁੱਖ ਮੰਤਰੀ ਬਣੇ ਨੇ, ਜਿਨ੍ਹਾਂ ਦੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਦੋ ਸਿੰਘ ਸ਼ਹੀਦ ਹੁੰਦੇ ਨੇ, ਪੁਲਿਸ ਅਣਪਛਾਤੀ ਕੀਤੀ ਜਾਂਦੀ ਹੈ ਔਰ ਦੋਸ਼ ਵੀ ਬਰਗਾੜੀ ਪੰਜ ਗਰਾਈਂ ਦੇ ਦੋ ਸਿੱਖਾਂ ਤੇ, ਰੁਪਿੰਦਰ ਜਸਵਿੰਦਰ ਤੇ ਲਾਇਆ ਜਾਂਦਾ। ਇਹਨਾਂ ਨੇ ਘਾਣ ਕੀਤਾ ਸਿੱਖੀ ਦਾ। ਜਥੇਦਾਰਾਂ ਵਾਲੀ ਗੱਲ ਤੁਸੀਂ ਕੀਤੀ ਹੈ, ਜੇ ਸਿੱਖੀ ਪ੍ਰਤੀ ਸੁਹਿਰਦ ਹੋਣ ਤਾਂ ਹੀ ਪ੍ਰਧਾਨ ਮੰਤਰੀ ਨਾਲ ਗੱਲ ਕਰਨ, ਇਹ ਤਾਂ ਪ੍ਰਧਾਨ ਮੰਤਰੀ ਨਾਲ ਗੱਲ ਨਹੀਂ ਕਰਨਗੇ।
ਤੁਸੀਂ ਕਿਹਾ ਕਿ ਤਖਤ ਦੀ ਸਿੱਧੀ ਟੱਕਰ ਦਿੱਲੀ ਦੇ ਤਖਤ ਨਾਲ ਰਹੀ ਆ, ਇਸੇ ਕਰਕੇ ਗੁਰੂ ਪਾਤਸ਼ਾਹ ਨੇ ਥਾਪਿਆ ਤਖਤ। ਤੇ ਕੀ ਜਥੇਦਾਰਾਂ 'ਚ ਉਹ ਦਮ ਨਹੀਂ ਰਿਹਾ ਜਿਹੜੇ ਪਹਿਲੇ ਜਥੇਦਾਰਾਂ 'ਚ ਹੁੰਦਾ ਸੀ ਕਿ ਇੱਥੋਂ ਦੀ ਲਲਕਾਰ ਮਾਰੀ, ਦਿੱਲੀ ਉੱਥੇ ਬੈਠੀ ਹਿੱਲ ਜਾਂਦੀ ਸੀ?
ਤੇ ਜੇ ਜਥੇਦਾਰ ਸਹੀ ਹੋਣਗੇ ਤਾਂ ਹੀ ਰਹਿਣਗੇ। ਜਿਹੜੇ ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਚੁਣੇ, ਤੇ ਤੁਹਾਨੂੰ ਇਹ ਪਤਾ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਹੈ, ਜਦੋਂ ਚੋਣ ਹੁੰਦੀ ਹੈ, ਉਹ ਕੀ ਕੀ ਹੱਥਕੰਡੇ ਅਪਣਾਉਂਦੇ ਆ। ਵੋਟਾਂ ਮੁੱਲ ਵੀ ਲਈਆਂ ਜਾਂਦੀਆਂ, ਗੈਰ ਸਿੱਖਾਂ ਤੋਂ ਵੀ ਵੋਟਾਂ ਪਾਈਆਂ ਜਾਂਦੀਆਂ ਔਰ ਵੋਟਾਂ ਕੈਪਚਰਿੰਗ ਵੀ ਹੁੰਦੀਆਂ, ਮੇਰੇ ਸਾਹਮਣੇ ਹੋਈਆਂ ਬੂਥ ਕੈਪਚਰਿੰਗ ਜੈਤੋ 'ਚ। ਐਸਜੀਪੀਸੀ ਦੀਆਂ ਵੋਟਾਂ ਦੀ ਗੱਲ ਸੁਣਾ ਰਹੀ ਹਾਂ। ਤੇ ਜਿਹੜੇ ਐਸਜੀਪੀਸੀ ਮੈਂਬਰ ਇਸ ਹਿਸਾਬ ਨਾਲ ਬਣੇ ਐ, ਤੇ ਉਹ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਸਹੀ ਜਥੇਦਾਰ ਸਾਹਿਬ ਚੁਣ ਦੇਣਗੇ? ਤੇ ਨਾਲੇ ਜਥੇਦਾਰ ਸਾਹਿਬ ਦਾ ਰੁਤਬਾ ਕੀ ਹੈ? ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ। ਪਿਛਲੇ ਦਿਨਾਂ 'ਚ ਘਟਨਾ ਵਾਪਰੀ ਅੰਮ੍ਰਿਤਪਾਲ ਵਾਲੀ, ਐ ਮਾਹੌਲ ਬਣਾਤਾ ਪੰਜਾਬ ਵਿੱਚ ਵੀ ਸਾਰੇ ਪੰਜਾਬ ਨੂੰ ਡਰ ਦਾ ਮਾਹੌਲ। ਜੇ ਕਿਸੇ ਬਾਬਿਆਂ ਨੇ, ਬਿਧੀ ਚੰਦੀਆਂ ਨੇ ਜਾਂ ਕਿਸੇ ਨੇ ਲਾਇਆ ਸੀ ਨਾ ਆਪਣੇ ਹਰੀਕੇ ਮੋਰਚਾ, ਤੇ ਹਾਲਾਤ ਪਤਾ ਕੀ ਕੀਤੇ ਉਹਨਾਂ ਦੇ? ਮੋਬਾਈਲ ਖੋਹ ਖੋਹ ਕੇ ਨਹਿਰ 'ਚ, ਮੋਟਰਸਾਈਕਲ ਨਹਿਰ 'ਚ, ਦਰਿਆ 'ਚ, ਮਤਲਬ ਸਿੱਖਾਂ ਨੂੰ ਇੱਕ ਐ ਡਰਾਉਣਾ ਜਿਹਾ ਮਾਹੌਲ ਪੇਸ਼ ਕਰਤਾ ਸੀ। ਤੇ ਕੀ ਗੱਲ ਬਈ, ਉਦੋਂ ਜਥੇਦਾਰ ਕਿੱਥੇ ਗਿਆ ਸੀ? ਇਹਦਾ ਫਰਜ਼ ਨਹੀਂ ਸੀ ਕੌਮ ਦੀ ਅਗਵਾਈ ਕਰਨ ਦਾ? ਸਾਨੂੰ ਐਂ ਲੱਗਣ ਲੱਗ ਜਾਂਦਾ ਵੀ ਅਸੀਂ ਤਾਂ ਬੇਵਾਰਸੇ ਆਂ। ਜਗਮੀਤ ਜੀ, ਡੂੰਘਾ ਸੋਚ ਕੇ ਵੇਖੋ ਵੀ ਕਿਹੋ ਜਿਹੇ ਕਿਹੋ ਜਿਹੇ ਟਾਈਮ ਆਏ ਤੇ ਕੌਮ ਦੇ ਨਾਲ ਹੀ ਨਹੀਂ ਖੜਦੇ। 17 ਅਪ੍ਰੈਲ ਨੂੰ ਅੰਮ੍ਰਿਤਪਾਲ ਦੇ ਮਾਪਿਆਂ ਨੇ ਇਕੱਠ ਸੱਦ ਲਿਆ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਘੋੜੇ ਵਾਲਾ ਬੁੱਤ ਲੱਗਿਆ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ ਉਹ, ਜਿੱਥੇ 328 ਸਰੂਪਾਂ ਦਾ ਮੋਰਚਾ ਲੱਗਾ ਉਹਦੇ ਨੇੜੇ।
ਮਹਾਰਾਜਾ ਰਣਜੀਤ ਸਿੰਘ। ਸਾਰਾਗੜ੍ਹੀ ਨਿਵਾਸ।
ਸਾਰਾਗੜ੍ਹੀ ਨਿਵਾਸ ਤੋਂ ਉਰਲੀ ਸਾਈਡ ਤੇ ਥੋੜਾ ਦੂਰ। ਉੱਥੇ ਨਾ ਸਾਰੀ ਕੌਮ ਇਕੱਠੀ ਹੋਈ, 17 ਅਪ੍ਰੈਲ ਦੀ ਗੱਲ ਹੈ। ਉੱਥੇ ਜਥੇਦਾਰ ਕਿਉਂ ਨਹੀਂ ਆਇਆ ਬਈ? ਐਂ ਲੱਗ ਰਿਹਾ ਸੀ ਵੀ ਅੱਜ ਅਸੀਂ ਐਡੇ ਕੁ ਹੈਲਪਲੈਸ ਹੈ। ਅਸੀਂ ਆਪਦੀ ਗੱਲ ਕਿਹਨੂੰ ਦੱਸੀਏ? ਡੀਸੀ ਸਾਡੀ ਨਹੀਂ ਸੁਣਦਾ, ਭਗਵੰਤ ਮਾਨ ਸਾਡੀ ਨਹੀਂ ਸੁਣਦਾ। ਜੇ ਕੋਈ ਸਾਡਾ ਸਿੱਖ ਸਿੱਖੀ ਦੀ ਗੱਲ ਕਰਦਾ ਹੈ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ, ਨਸ਼ੇ ਹਟਾਉਣ ਦੀ ਗੱਲ ਕਰਦਾ ਹੈ, ਉਹਨੂੰ ਚੱਕ ਕੇ ਡਿਬਰੂਗੜ੍ਹ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੁਣ ਇੱਕ ਚੀਜ਼ ਹੋਰ ਵੀ ਆ, ਜੇ ਜਿਹੜੀ ਗੱਲ ਰਾਹੁਲ ਗਾਂਧੀ ਨੇ ਕੀਤੀ ਆ ਕਿ ਜਦੋਂ ਫਲਾਈਟ ਕਰਦੇ ਆ ਸਾਡੇ ਜਥੇਦਾਰ ਜਾਂ ਸਾਡੇ ਪੰਥ ਦੇ ਆਗੂ, ਇਹਨਾਂ ਨੂੰ ਨਹੀਂ ਪਤਾ ਹੈਗਾ ਕਿ ਜਹਾਜ਼ਾਂ ਦੇ ਵਿੱਚ ਕਿੱਦਾਂ ਦਾ ਸਲੂਕ ਹੁੰਦਾ, ਸ੍ਰੀ ਸਾਹਿਬ ਵੱਡਾ ਨਹੀਂ ਪਾ ਸਕਦੇ ਜਾਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੈਗੀ ਆ, ਜਾਂ ਬਹੁਤ ਸਾਰੇ ਬੱਚੇ ਇਹਨਾਂ ਦੇ ਵੀ ਪੇਪਰ ਦੇਣ ਜਾਂਦੇ, ਇਹਨਾਂ ਕੋਲ ਵੀ ਸ਼ਿਕਾਇਤਾਂ ਆਉਂਦੀਆਂ, ਬੱਚੇ ਹੁਣ ਨਹੀਂ ਉਸ ਹਿਸਾਬ ਨਾਲ ਗੱਲ ਰੱਖ ਸਕਦੇ ਕਿ ਮੇਰੇ ਕੜਾ ਪਾਇਆ, ਮੈਨੂੰ ਪੇਪਰ ਚੋਂ ਬਾਹਰ ਕੱਢਤਾ, ਉਹ ਗੱਲਾਂ ਨਹੀਂ ਪਬਲਿਕ ਹੁੰਦੀਆਂ। ਸਾਡੀ ਚਲੋ ਕੋਸ਼ਿਸ਼ ਹੁੰਦੀ ਆ ਤੇ ਸਾਨੂੰ ਕਾਲ ਆਵੇ ਤੇ ਅਸੀਂ ਰੱਖਦੇ ਆ, ਪਰ ਜਦੋਂ ਇਹ ਗੱਲ ਫਲਾਈ ਕਰਨ ਵਾਲੀ ਆਉਂਦੀ ਆ, ਇਹ ਤਾਂ ਸਾਰਿਆਂ ਨੂੰ ਪਤਾ ਕਿ ਉਧਰ ਡਾਲਰ ਮਿਲਦੇ ਆ, ਫਿਰ ਸ੍ਰੀ ਸਾਹਿਬ ਲਾਹ ਕੇ ਪਾਸੇ ਰੱਖ ਦਿਓ, ਫਿਰ ਸਾਨੂੰ ਕੋਈ ਨਹੀਂਗਾ, ਪੰਥ ਨਾਲ ਕੋਈ ਮਤਲਬ ਨਹੀਂਗਾ। ਜੇ ਪੰਜਾਬ ਦੇ ਵਿੱਚ ਕਿਤੇ ਬੈਠਿਆਂ ਮਾੜੀ ਮੋਟੀ ਘਟਨਾ ਹੋ ਜੇ, ਫਿਰ ਬਿਆਨ ਵੱਡਾ ਸੋਹਣਾ ਦਿੱਤਾ ਜਾਂਦਾ।
ਮੈਂ ਤਾਂ ਹੁਣ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਇਹ ਜਾਂਦੇ ਆ, ਇਹ ਲਾਹ ਕੇ ਜਾਂਦੇ ਹੋਣਗੇ।
ਇਹ ਤਾਂ ਸੁਭਾਵਿਕ ਗੱਲ ਹੈ, ਇਹ ਤਾਂ ਫਿਰ ਦੱਸ ਦੇਣ ਜਿਹਨੇ ਸਫ਼ਰ ਕੀਤਾ, ਉਹ ਦੱਸ ਸਕਦਾ। ਮੈਨੂੰ ਤਾਂ ਲੱਗਦਾ ਮੈਂ ਤਾਂ ਕੀਤਾ ਨਹੀਂਗਾ, ਪਰ ਮੈਂ ਸੁਣਿਆ।
ਪਰ ਮੈਂ ਤੁਹਾਨੂੰ ਆਪਦੀ ਇੱਕ ਗੱਲ ਦੱਸਦੀ ਹਾਂ, ਆਪਦੀ ਜ਼ਿੰਦਗੀ ਨਾਲ ਰਿਲੇਟਡ। ਅੱਜ ਤੋਂ 25 ਸਾਲ ਪਹਿਲਾਂ ਮੈਨੂੰ ਲੋਕ ਸਭਾ ਜਾਣ ਦਾ ਮੌਕਾ ਮਿਲਿਆ, ਸੰਸਦ ਵੇਖਣ ਦਾ।
ਠੀਕ ਹੈ।
ਸਰਦਾਰ ਸਿਮਰਨਜੀਤ ਸਿੰਘ ਮਾਨ ਐਮਪੀ ਬਣੇ। ਮੈਂ ਤੇ ਮੇਰਾ ਪਤੀ ਸਰਦਾਰ ਕੁਲਦੀਪ ਸਿੰਘ ਖਾਲਸਾ ਸੀ, ਉਹਨਾਂ ਤੋਂ ਪਾਸ ਲਿਆ, ਅਸੀਂ ਗਏ। ਜਦੋਂ ਅਸੀਂ ਜਾਣ ਲੱਗੇ ਨਾ, ਤੇ ਸਾਨੂੰ ਸਿਕਿਉਰਿਟੀ ਤੇ ਰੋਕ ਲਿਆ। ਸਾਨੂੰ ਕਹਿੰਦੇ, ਸ੍ਰੀ ਸਾਹਿਬ ਲਾਹ ਕੇ ਉੱਥੇ ਟੰਗ ਦਿਓ, ਇੱਥੇ ਤੁਹਾਡੇ ਹੋਰ ਵੀ ਲੀਡਰ ਟੰਗਦੇ ਆ ਜਿਹੜੇ ਐਮਪੀ ਬਣੇ ਆ ਤੁਹਾਡੇ ਤੋਂ ਪਹਿਲਾਂ, ਚਾਹੇ ਉਹ ਕਿਹੜੇ ਵੀ ਹੋਣ। ਪੰਜਾਬ ਦੇ ਐਮਪੀ ਬੜੇ ਬਣੇ ਆ ਮਾਨ ਸਾਹਿਬ ਤੋਂ ਪਹਿਲਾਂ, 99 ਤੋਂ ਪਹਿਲਾਂ ਬੜੇ ਬਣੇ ਆ। ਮੈਂ ਕਿਹਾ ਬਿਲਕੁਲ ਨਹੀਂ। ਮੈਂ ਕਿਹਾ ਮੈਂ ਪੜ੍ਹੀ ਲਿਖੀ ਆ, ਮੈਨੂੰ ਪਤਾ ਵੀ ਸੰਵਿਧਾਨ ਸਾਨੂੰ ਕੀ ਅਧਿਕਾਰ ਦਿੰਦਾ ਹੈ। ਸਿੱਖ ਕਿਰਪਾਨ ਪਹਿਨ ਵੀ ਸਕਦਾ ਹੈ, ਲੈ ਕੇ ਚੱਲ ਵੀ ਸਕਦਾ ਹੈ। ਉਹਦੇ ਵਿੱਚ ਕੋਈ ਪੈਮਾਨਾ ਨਹੀਂ, ਪੈਮਾਇਸ਼ ਨਹੀਂ ਵੀ ਇੰਨੇ ਇੰਚ ਦੀ ਹੋਊਗੀ, ਇੰਨੇ ਇੰਚ ਦੀ ਨਹੀਂ। ਬੜਾ ਰੌਲਾ ਪੈ ਗਿਆ, ਬੜਾ ਰੌਲਾ ਪੈ ਗਿਆ। ਤੇ ਉਹ ਹਿੰਦੀ ਬੋਲਦੇ ਸੀ, ਉਹ ਮੇਰੀ ਭਾਸ਼ਾ ਨਹੀਂ ਸੀ ਸਮਝਦੇ, ਮੈਂ ਹਿੰਦੀ ਵੀ ਜਾਣਦੀ ਸੀ। ਮੈਂ ਹਿੰਦੀ 'ਚ ਬੜਾ ਹੀ ਰੌਲਾ ਪਾਇਆ ਜਿੰਨਾ ਮੈਂ ਪਾ ਸਕਦੀ ਸੀ। ਪੂਰਾ ਇਹ ਮਾਹੌਲ ਵੀ ਪੂਰਾ ਲੜਾਈ ਵਾਲਾ ਬਣ ਗਿਆ ਵੀ ਜਿਵੇਂ ਆਪਾਂ ਕਿਸੇ ਨਾਲ ਬਹਿਸਾ ਬਾਸੀ ਕਰਦੇ ਆਂ, ਆਰਗੂ ਕਰਦੇ ਆਂ। ਉੱਥੋਂ ਹੋਰ ਐਮਪੀ ਲੰਘ ਰਹੇ ਸੀ। ਮੈਨੂੰ ਕਹਿੰਦਾ ਥੋੜ੍ਹਾ ਜਿਹਾ ਪਾਸੇ ਹੋ ਕੇ, ਸਿਕਿਉਰਿਟੀ ਵਾਲੇ ਕਹਿੰਦੇ ਵੀ ਤੁਸੀਂ ਗੱਲ ਕਰ ਲਓ, ਐਮਪੀ ਲੰਘ ਰਹੇ ਆ। ਮੈਂ ਕਿਹਾ ਐਮਪੀ ਕੀ ਚੀਜ਼ ਐਮਪੀ? ਅਸੀਂ ਜਿਤਾਏ ਐਮਪੀ, ਸਾਡੀਆਂ ਵੋਟਾਂ ਨਾਲ ਐਮਪੀ ਬਣੇ ਆ, ਲੰਘ ਰਹੇ ਤਾਂ ਲੰਘਣ ਦਿਓ, ਇਹਨਾਂ ਨੂੰ ਸਗੋਂ ਪਤਾ ਲੱਗੇ ਵੀ ਮਸਲਾ ਕੀ ਹੈ। ਤਾਂ ਅਖੀਰ ਨੂੰ ਕਰਦਿਆਂ ਕਰਾਉਂਦਿਆਂ 15-20 ਮਿੰਟ ਦੀ ਬਹਿਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਸਿਕਿਉਰਿਟੀ ਦੇ ਚੀਫ ਨੂੰ ਬੁਲਾਓ, ਜਿਹੜਾ ਸਾਰੀ ਸਿਕਿਉਰਿਟੀ ਵੇਂਹਦਾ ਹੈ ਸੰਸਦ ਦੀ। ਤਾਂ ਉਹਨਾਂ ਨੇ ਆਪਦਾ ਸਿਕਿਉਰਿਟੀ ਦਾ ਚੀਫ ਬੁਲਾਇਆ। ਮੈਨੂੰ ਤੇ ਮੇਰੇ ਪਤੀ ਸਰਦਾਰ ਕੁਲਦੀਪ ਸਿੰਘ ਖਾਲਸਾ ਨੂੰ ਸਮੇਤ ਕਿਰਪਾਨ ਜਾਣ ਦੀ ਆਗਿਆ ਮਿਲੀ, ਪਰ ਇੰਨਾ ਕੁ ਉਹਨਾਂ ਨੇ ਕੀਤਾ। ਅਸੀਂ ਥੋੜ੍ਹਾ ਸਮਾਂ ਰਹਿਣਾ ਸੀ, ਕਿਉਂਕਿ ਮੈਂ ਆਪਣਾ ਬੱਚਾ ਰਕਾਬਗੰਜ ਗੁਰਦੁਆਰੇ ਛੱਡਿਆ ਹੋਇਆ ਸੀ, ਛੋਟਾ ਸੀ ਮੇਰਾ ਬੇਟਾ, ਰਕਾਬਗੰਜ ਗੁਰਦੁਆਰੇ ਛੱਡਿਆ ਹੋਇਆ ਸੀ। ਸਾਡੇ ਉੱਤੇ ਉਹਨਾਂ ਨੇ ਪੰਜ ਸੱਤ ਕਮਾਂਡੋ ਖੜ੍ਹਾਤੇ, ਪਰ ਅਸੀਂ ਆਪਦਾ ਲੋਕ ਸਭਾ ਦਾ ਜਿਵੇਂ ਨਜ਼ਾਰਾ ਦੇਖਣਾ ਸੀ ਜਾਂ ਆਪਣੀ ਕਿਉਰਿਓਸਿਟੀ ਹੁੰਦੀ ਹੈ, ਅਸੀਂ ਵੇਖ ਕੇ ਆਏ ਹਾਂ। ਇਹ ਆਪਣੇ 'ਚ ਵੀ ਜੁਰਤ ਚਾਹੀਦੀ ਹੈ। ਸਾਨੂੰ ਜਾਣ ਹੀ ਨਹੀਂ ਸੀ ਦੇ ਰਹੇ, ਅੱਧਾ ਪੌਣਾ ਘੰਟਾ ਸਾਡੇ ਨਾਲ ਬਹਿਸ ਕੀਤੀ ਉਹਨਾਂ ਨੇ। ਸਾਡਾ ਇੱਕ ਅਖਬਾਰ ਚੱਲਦਾ ਸੀ ਸੱਚ ਦਾ ਸੁਨੇਹਾ, ਹੁਣ ਉਹ ਮਤਲਬ ਥੋੜ੍ਹਾ ਜਿਹਾ ਲੰਗੇ ਡੰਗ ਆਉਂਦਾ, ਉਦੋਂ ਹਰ ਹਫ਼ਤੇ ਲਗਾਤਾਰ ਆਉਂਦਾ ਸੀ। ਉਹਦੇ 'ਚ ਅਸੀਂ ਇਹ ਸਾਰਾ ਲੇਖ, ਆਰਟੀਕਲ ਛਾਪਿਆ ਸੀ ਵੀ ਅਸੀਂ ਸੰਸਦ ਕਿਵੇਂ ਵੇਖੀ।
ਨਹੀਂ, ਜਿਵੇਂ ਤੁਸੀਂ ਗੱਲ ਜੁਰਤ ਦੀ ਕੀਤੀ, ਠੀਕ ਹੈ, ਤੁਸੀਂ ਜੁਰਤ ਵਿਖਾਈ, ਤੁਸੀਂ ਅੰਦਰ ਚਲੇ ਗਏ, ਤੁਸੀਂ ਆਪਦਾ ਦੇਖ ਕੇ ਆਏ ਪ੍ਰਦਰਸ਼ਨ ਜੋ ਵੀ ਅੰਦਰ ਹੁੰਦਾ, ਜਿਵੇਂ ਵੀ ਵੇਖਣਾ ਸੀਗਾ। ਪਰ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਬੱਸ ਸਟੈਂਡ ਦੇ ਉੱਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬਣਿਆ ਹੋਇਆ ਬੁੱਤ ਜਿਹੜਾ ਹਟਾ ਦਿੱਤਾ ਗਿਆ, ਤੇ ਕਿਸੇ ਨੇ ਜੁਰਤ ਨਹੀਂ ਦਿਖਾਈ ਕਿਉਂ ਹਟਾਇਆ, ਕੀ ਗੱਲ ਆ? ਵੱਡੀ ਕੋਈ ਸਟੇਟਮੈਂਟ ਨਿਕਲ ਕੇ ਜਿਹੜੀ ਬਾਹਰ ਨਹੀਂ ਆਈ ਅਜੇ ਤੱਕ।
ਜਗਮੀਤ ਜੀ, ਤੁਸੀਂ ਆਵਾਜ਼ ਉਠਾਓਗੇ, ਮੈਂ ਉਠਾਉਂਗੀ, ਕਿੰਨੀ ਕੁ ਦੂਰ ਤੱਕ ਪਹੁੰਚੂਗੀ? ਜਿੰਨੇ ਕੁ ਸਾਡੇ ਸੋਰਸ ਹੈ, ਜਿੱਡਾ ਕੁ ਸਾਡਾ ਪਲੇਟਫਾਰਮ ਹੈ। ਅੱਜ ਸ਼੍ਰੋਮਣੀ ਕਮੇਟੀ ਮਰੀ ਵੀ ਹੈ, ਜਿਹਦੇ ਕੋਲ ਅਰਬਾਂ ਰੁਪਈਆਂ ਦਾ ਬਜਟ ਹੈ। ਹੁਣ ਇਹ ਧਾਮੀ ਸਾਹਿਬ ਵਫਦ ਭੇਜਣ, ਕਟਹਿਰੇ 'ਚ ਖੜ੍ਹਾ ਦੇਣ ਉੱਥੋਂ ਦੇ ਡੀਸੀ ਨੂੰ, ਨਗਰ ਨਿਗਮ ਨੂੰ, ਭਗਵੰਤ ਮਾਨ ਨੂੰ, ਤੇ ਉਹਨਾਂ ਨੂੰ ਜਵਾਬ ਦੇਣਾ ਪਊਗਾ ਵੀ ਬੁੱਤ ਕਿੱਧਰ ਗਿਆ। ਚਾਹੇ ਉਹ ਕਿਸੇ ਦੀ ਸ਼ਰਾਰਤ ਹੈ, ਚਾਹੇ ਉਹ ਮਤਲਬ ਨਗਰ ਨਿਗਮ ਨੇ ਉਹਦੀ ਰਿਪੇਅਰ ਕਰਾਉਣੀ, ਉੱਥੇ ਲਿਖ ਕੇ ਨੋਟਿਸ ਲਾਉਣ। ਇਹ ਸਾਡੀਆਂ ਰਾਜ ਭਾਗ ਦੀਆਂ ਨਿਸ਼ਾਨੀਆਂ ਖਤਮ ਕਰ ਰਹੇ ਹੈ।
ਚੈੱਕ ਕਰਦੇ ਆ ਮੈਨੂੰ ਲੱਗਦਾ।
ਚੈੱਕ ਕਰਦੇ ਸਾਨੂੰ ਡੋਜ਼ ਦੇ ਦੇ ਕੇ ਵੀ ਇਹ ਕਿੰਨੀ ਕੁ ਮਤਲਬ ਇਹਨਾਂ 'ਚ ਅਣਖ ਹੈਗੀ ਹੈ, ਇਹ ਮਰੇ ਆ ਕਿ ਜਿਉਂਦੇ ਆ, ਇਹ ਸਾਨੂੰ ਡੋਜ਼ ਦੇ ਦੇ ਚੈੱਕ ਕਰਦੇ ਆ।
ਮਤਲਬ ਅੱਜ ਤੁਸੀਂ ਮੈਨੂੰ ਇਹ ਦੱਸੋ ਵੀ ਸ਼੍ਰੋਮਣੀ ਕਮੇਟੀ ਮਰੀ ਵੀ ਹੈ? ਜੇ ਕੋਈ ਸਾਡੇ ਸਿੱਖਾਂ ਦੇ ਉਲਟ ਬੋਲਦਾ ਜਾਂ ਸਾਨੂੰ ਕੋਈ ਟਰੋਲ ਕਰਦਾ ਜਾਂ ਸਾਡੇ ਉਲਟ ਕੋਈ ਫਿਲਮ ਬਣਾਉਂਦਾ ਹੈ, ਉਸ ਡਾਇਰੈਕਟਰ ਤੇ ਤੁਸੀਂ ਇਹੋ ਜਿਹਾ ਭੈੜਾ ਕੇਸ ਠੋਕੋ, ਐਡੇ ਵੱਡੇ ਵਕੀਲ ਕਰੋ, ਸਮਰੱਥਾ ਹੈ ਕਰਨ ਦੀ, ਪੈਸਾ ਹੈਗਾ, ਤੇ ਉਹ ਡਾਇਰੈਕਟਰ ਦਾ ਤਾਂ ਲੱਕ ਟੁੱਟ ਜੂ, ਪ੍ਰੋਡਿਊਸਰ ਦਾ, ਮੁੜ ਕੇ ਉਹਨੇ ਉਹੋ ਜਿਹੀ ਫਿਲਮ ਵੀ ਨਹੀਂ ਬਣਾਉਣੀ। ਭਾਈ ਆਪਣੇ ਖਾਲੜਾ ਸਾਹਿਬ ਦੀ ਮਤਲਬ ਬਣੀ ਫਿਲਮ ਨੂੰ ਤਾਂ ਸਰਕਾਰ ਨੇ ਆਗਿਆ ਨਹੀਂ ਦਿੱਤੀ, ਤੇ ਕੰਗਨਾ ਰਣੌਤ ਸਾਡੇ ਉਲਟ ਫਿਲਮ ਬਣਾਈ ਜਾਂਦੀ ਹੈ ਐਮਰਜੈਂਸੀ, ਜਿਹਦੇ 'ਚ ਸਾਡੇ ਸਿੱਖਾਂ ਦੇ ਕਿਰਦਾਰ ਨੂੰ ਬੜਾ ਨੀਵਾਂ ਕਰਕੇ ਦਿਖਾ ਰਹੀ ਹੈ। ਨਾਲੇ ਐਮਰਜੈਂਸੀ ਵੇਲੇ ਤਾਂ ਸੰਤ ਭਿੰਡਰਾਂ ਵਾਲੇ ਹੈ ਹੀ ਨਹੀਂ ਸੀਗੇ। ਮੇਰੀ ਗੱਲ ਸਮਝੋ ਵੀ ਸ਼੍ਰੋਮਣੀ ਕਮੇਟੀ ਆਪਦੇ ਫਰਜ਼ਾਂ ਤੋਂ ਭੱਜੀ ਵੀ ਹੈ, ਅਰਬਾਂ ਰੁਪਈਆਂ ਦਾ ਬਜਟ ਹੈ। ਇਹ ਸਿੱਖਾਂ ਨੂੰ ਕਮਜ਼ੋਰ ਕਰਨ 'ਚ ਸ਼੍ਰੋਮਣੀ ਕਮੇਟੀ ਦਾ ਸਭ ਤੋਂ ਵੱਡਾ ਯੋਗਦਾਨ ਹੈ। ਮੈਂ ਤਾਂ ਹਰ ਸਟੇਜ ਤੇ ਦੱਸਦੀ ਹੁੰਦੀ ਹਾਂ।
ਕਮੇਟੀ ਤਾਂ ਪੰਥ ਦੀ ਹੈ, ਕੋਈ ਕਾਬਲ ਲੋਕਾਂ ਦਾ ਹੋ ਸਕਦਾ।
ਮੇਰੀ ਬੇਨਤੀ ਸੁਣੋ, ਮੈਂ ਹਰ ਸਟੇਜ ਤੇ ਦੱਸਦੀ ਹੁੰਦੀ ਹਾਂ ਕਿ ਸਿੱਖ ਇਤਿਹਾਸ ਨਾਂ ਦੀ ਪੁਸਤਕ ਲਿਖੀ ਗਈ ਸ਼੍ਰੋਮਣੀ ਕਮੇਟੀ ਦੇ ਟਾਈਟਲ ਹੇਠ, ਜਿਹਦੇ ਵਿੱਚ ਸਾਡੇ ਗੁਰੂਆਂ ਨੂੰ ਚੋਰ ਠੱਗ ਲਿਖਿਆ। ਜਥੇਦਾਰ ਆਪਣੇ ਸਰਸਾ ਸਾਹਿਬ, ਉਹਨਾਂ ਨੇ ਹਾਈ ਕੋਰਟ 'ਚ, ਬਲਦੇਵ ਸਿੰਘ ਸਰਸਾ ਕਿਸਾਨ ਆਗੂ ਵੀ ਨੇ, ਹਾਈ ਕੋਰਟ 'ਚ ਉਹਨਾਂ ਨੇ ਕੇਸ ਲਾਇਆ ਤਾਂ ਆਪਣੇ ਸਿਲੇਬਸ 'ਚ, ਨਹੀਂ ਤਾਂ 12ਵੀਂ ਤੱਕ ਲੱਗਣੀ ਸੀ, ਆਪਣੇ ਸਿਲੇਬਸ 'ਚੋਂ ਹਟ ਗਈ ਤੇ ਹੋਰ ਸਟੇਟਾਂ 'ਚ ਬੱਚਿਆਂ ਨੂੰ ਉਵੇਂ ਪੜ੍ਹਾਇਆ ਜਾ ਰਿਹਾ। ਮਰੀ ਵੀ ਸ਼੍ਰੋਮਣੀ ਕਮੇਟੀ ਹੈ, ਮਰੀ ਵੀ। ਤੇ ਹੁਣ ਐਂ ਦੱਸੋ ਵੀ ਬੁੱਤ ਹਟਾਇਆ ਹੈ ਤੇ ਅੱਗ ਮੱਚ ਜਾਣੀ ਚਾਹੀਦੀ ਸੀ। ਸਾਡੇ ਸਿੱਖਾਂ ਦੇ ਵੀ ਮਤਲਬ ਪਦਾਰਥਵਾਦ ਭਾਰੀ ਹੋ ਗਿਆ। ਉਹ ਯੋਧਾ ਜਿਹਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਬਾਬਾ ਬੰਦਾ ਸਿੰਘ ਬਹਾਦਰ, ਉਹ ਯੋਧਾ ਜਿਹਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ ਸੀ, ਜਦੋਂ ਗੁਰੂ ਸਾਹਿਬ ਨੇ ਉਹਨੂੰ ਪੰਜ ਤੀਰ ਤੇ ਪੰਜ ਹੁਕਮਨਾਮੇ ਦੇ ਕੇ ਤੋਰੇ, ਉਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਵੀ ਇੱਕਦਮ ਸਿੱਖ ਕੌਮ ਨੇ ਕਿਵੇਂ ਉਥਾਨ ਕੀਤਾ। ਇਹ ਸਾਨੂੰ ਚੈੱਕ ਕਰਦੇ ਆ ਸਾਡੀ ਨਬਜ਼ ਨੂੰ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦੀ ਆ ਕਿ ਸਾਨੂੰ ਬਹੁਤਾ ਨਾ ਤਪਾਓ। ਕਹਿੰਦੇ ਹੁੰਦੇ ਨਾ ਵੀ ਜਿੰਨਾ ਅਸੀਂ ਕਿਸੇ ਚੀਜ਼ ਨੂੰ ਦਬਾਉਂਦੇ, ਉਨਾ ਪ੍ਰੈਸ਼ਰ ਬਣਦਾ ਹੈ। ਸਿੱਖ ਪਹਿਲਾਂ ਛੇੜਦਾ ਨਹੀਂ, ਫਿਰ ਛੱਡਦਾ ਨਹੀਂ। ਇਹ ਕਿਹੜੀਆਂ ਗੱਲਾਂ ਕਰਦੇ ਆ? ਅਸੀਂ ਆਪਦੀ ਸਿੱਖ ਰਾਜ ਦੀ ਗੱਲ ਕਰਦੇ ਆ ਵੀ ਜਦੋਂ ਦੇਸ਼ ਆਜ਼ਾਦ ਹੋਇਆ ਹੈ, ਤੁਸੀਂ ਜੰਗਨਾਮਾ ਹੁਣ ਸਿਲੇਬਸ 'ਚ ਨਾ ਇਹ ਸਟਾਈਲ ਹੀ ਐਂ ਬਣਾਇਆ ਕਿ ਬੱਚਿਆਂ ਨੂੰ ਆਪਦੇ ਉਸ ਤੋਂ ਦੂਰ ਕਰ ਦਈਏ, ਇਹਨਾਂ ਦੇ ਵਿਰਸੇ ਤੋਂ। ਮੈਂ ਐਮਏ ਹਿਸਟਰੀ ਆ, ਐਮਏ ਪੰਜਾਬੀ ਆ। ਸਾਨੂੰ ਜੰਗਨਾਮਾ ਸੀਗਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਇੱਕ ਪਾਸੇ ਹਿੰਦੁਸਤਾਨ ਸੀ, ਇੱਕ ਪਾਸੇ ਪੰਜਾਬ ਸੀ। ਸਾਡਾ ਰਾਜ ਅੱਡ ਸੀ। ਲੇਹ ਲਦਾਖ, ਅਫਗਾਨਿਸਤਾਨ, ਕਾਬਲ ਕੰਧਾਰ, ਸਾਰਾ ਸਾਡਾ ਰਾਜ ਸੀ, ਸਿੱਖ ਰਾਜ। ਸਿੱਖ ਰਾਜ। ਇੰਡੀਆ ਅੰਗਰੇਜ਼ ਨੇ 100 ਸਾਲ ਪਹਿਲਾਂ ਗੁਲਾਮ ਕਰ ਲਿਆ ਸੀ, ਅਸੀਂ 100 ਸਾਲ ਬਾਅਦ ਗੁਲਾਮ ਹੋਏ ਸੀ। ਉਹ ਵੀ ਡੋਗਰਿਆਂ ਦੀ ਗਦਾਰੀ ਕਰਕੇ। ਇਹਨਾਂ ਨੇ ਤੋਪਾਂ ਵਿੱਚ ਬਰੂਦ ਦੀ ਥਾਂ ਤੇ ਸਰ੍ਹੋਂ ਪਾਤੀ ਸੀ। ਅਸੀਂ ਜਦੋਂ ਦੇਸ਼ ਆਜ਼ਾਦ ਹੋ ਗਿਆ,
ਹਾਂਜੀ।
ਮੁਸਲਮਾਨਾਂ ਨੂੰ ਜਿਨਾਹ ਸਾਹਿਬ ਨੂੰ ਦੇਤਾ ਇਹਨਾਂ ਨੇ ਪਾਕਿਸਤਾਨ, ਅੰਗਰੇਜ਼ਾਂ ਨੇ, ਤੇ ਹਿੰਦੂਆਂ ਨੂੰ ਦੇਤਾ ਹਿੰਦੁਸਤਾਨ, ਨਹਿਰੂ ਸਾਹਿਬ ਬਣ ਗਏ। ਸਿੱਖਾਂ ਨੂੰ ਸਿੱਖਸਤਾਨ ਦੇਣਾ ਚਾਹੁੰਦੇ ਸੀ, ਸਾਡੇ ਸਿੱਖ ਲੀਡਰ ਇਹਨਾਂ ਦੇ ਪੇਚਲੇ 'ਚ ਆ ਗਏ। ਇਹਨਾਂ ਨੇ ਪਤਾ ਸਾਨੂੰ ਕੀ ਕਿਹਾ ਸੀ ਕਿ ਤੁਸੀਂ ਆਪਦਾ, ਤੁਹਾਨੂੰ ਇੱਕ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਸਾਨੂੰ ਇਹ ਲਾਰੇ ਲਾਏ ਸੀ ਇਹਨਾਂ ਨੇ, ਹਿੰਦੂਆਂ ਨੇ, ਹਿੰਦੂਤਵੀਆਂ ਨੇ, ਨਹਿਰੂ ਕਿਆਂ ਨੇ। ਤੇ ਕੀ ਸਾਨੂੰ ਦਿੱਤਾ? 78 ਤੋਂ ਲੈ ਕੇ 95 ਤੱਕ ਸਾਡੇ ਸਿੱਖ ਨੌਜਵਾਨੀ ਦਾ ਇਹਨਾਂ ਨੇ ਸ਼ਿਕਾਰ ਖੇਡਿਆ। ਤੁਸੀਂ ਤਾਂ ਆਪ ਇਸ ਪੀੜਾ ਚੋਂ ਨਿਕਲੇ ਹੋ, ਤੁਹਾਡੇ ਚਾਚਾ ਭਾਈ ਵਰਿਆਮ ਸਿੰਘ ਖੱਪਿਆਂ ਵਾਲੀ ਸ਼ਹੀਦ ਹੋਏ ਨੇ। 78 ਤੋਂ ਲੈ ਕੇ 95 ਤੱਕ ਸਿੱਖ ਨਸਲਕੁਸ਼ੀ ਕੀਤੀ ਹੈ। 25,000 ਲਾਸ਼ਾਂ ਦਾ ਤਾਂ ਹਿਸਾਬ ਖਾਲੜਾ ਸਾਹਿਬ ਕੱਢ ਲਿਆਏ ਸੀ। ਜਦੋਂ ਦੇਸ਼ ਆਜ਼ਾਦ ਹੋ ਗਿਆ, ਜਸਟ ਬਾਅਦ ਵੱਲਭ ਭਾਈ ਪਟੇਲ ਨੇ ਡੀਸੀਆਂ ਨੂੰ ਸਰਕੂਲੇਸ਼ਨ ਜਾਰੀ ਕਰਕੇ ਕਿਹਾ, ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਫੇਰ 1955 ਚ ਸਾਡੇ ਦਰਬਾਰ ਸਾਹਿਬ ਤੇ ਇੰਡੀਅਨ ਪੁਲਿਸ ਚੜ੍ਹੀ। ਦੱਸੋ, ਅਸੀਂ ਆਪਦੇ ਅੱਡ ਰਾਜ ਦੀ ਗੱਲ ਕਿਉਂ ਨਾ ਕਰੀਏ? ਸਾਡਾ ਅੱਡ ਰਾਜ ਸੀ, ਅਸੀਂ ਰਾਜ ਭਾਗ ਦੇ ਮਾਲਕ ਸੀ। ਅੱਜ ਵੀ ਅਰੁਣਾਚਲ ਪ੍ਰਦੇਸ਼ ਦੇ ਨਾਲ ਚਾਈਨਾ ਇਹਨਾਂ ਦੀ ਬਹੁਤ ਸਾਰੀ ਥਾਂ ਨੱਪੀ ਬੈਠਾ, ਬਹੁਤ ਸਾਰੀ, ਹਜ਼ਾਰਾਂ ਕਿਲੋਮੀਟਰ। ਤੇ ਜਦੋਂ ਇਹ ਗੱਲ ਕਰਦੇ ਆ ਵੀ ਸਾਡੀ ਥਾਂ ਮੋੜੋ, ਉਹ ਕਹਿੰਦੇ ਸਿੱਖਾਂ ਦੀ ਥਾਂ ਹੈ, ਸਿੱਖ ਆ ਕੇ ਗੱਲ ਕਰ ਲੈਣ, ਉਹਨਾਂ ਨੂੰ ਦੇ ਦਿਆਂਗੇ ਵਾਪਸ। ਇਹ ਤਾਂ ਸਾਡੇ ਲੀਡਰ ਮਾੜੇ ਆ ਜਿਹੜੇ ਪੰਜ ਪੰਜ ਵਾਰ ਮੁੱਖ ਮੰਤਰੀ ਰਹਿ ਗਏ। ਸਾਡੇ ਲੀਡਰ ਮਾੜੇ ਆ, ਕੌਮ ਨੂੰ ਲੀਡਰ ਨਹੀਂ ਸਹੀ ਮਿਲਿਆ। ਤੇ ਜੇ ਕੋਈ ਮਿਲਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ ਲੀਡਰ, ਉਹਦੀ ਅਸੀਂ ਕਦਰ ਨਹੀਂ ਕੀਤੀ। ਤੇ ਨਹੀਂ ਤਾਂ ਅਸੀਂ ਆਪਦਾ ਸਿੱਖ ਰਾਜ ਲੈਣਾ ਹੈ। ਸਾਡਾ ਸਿੱਖ ਰਾਜ ਖਤਮ ਨਹੀਂ ਸੀ ਹੋਇਆ। ਸਾਡਾ ਯੁਵਰਾਜ ਸੀ ਜਿਹੜਾ, ਮਤਲਬ ਮਹਾਰਾਜਾ ਦਲੀਪ ਸਿੰਘ, ਉਹ ਛੋਟੀ ਉਮਰ ਦਾ ਸੀ। ਇਹਨਾਂ ਨੇ ਕਿਹਾ ਜੀ ਜਦੋਂ ਇਹ 18 ਸਾਲ ਦਾ ਹੋ ਗਿਆ, ਤੁਹਾਡਾ ਰਾਜ ਵਾਪਸ ਮੋੜਾਂਗੇ। ਇਹ ਤਾਂ ਸਾਡੇ ਲੀਡਰ ਮਾੜੇ ਆ, ਸਾਡੀ ਕਿਸਮਤ ਮਾੜੀ ਕਿ ਜਿਨ੍ਹਾਂ ਨੂੰ ਅਸੀਂ ਸਿੱਖ ਲੀਡਰ ਸਮਝੇ, ਉਹ ਦਿੱਲੀ ਦੇ ਦਲਾਲ ਨੇ, ਉਹ ਦਿੱਲੀ ਕੋਲ ਵਿਕੇ ਹੋਏ ਆ, ਉਹ ਦਿੱਲੀ ਕੋਲ ਕਦੇ ਪੰਜਾਬ ਦੀ ਮੰਗ ਨਹੀਂ ਰੱਖਦੇ। ਅੱਜ ਸਾਡੇ ਭਾਖੜਾ ਡੈਮ ਹੈ, ਜਿੱਥੇ ਜਿੱਥੇ ਵੀ ਡੈਮ ਆ ਆਲ ਇੰਡੀਆ 'ਚ, ਉਹਨਾਂ ਡੈਮਾਂ ਦਾ ਪ੍ਰਬੰਧ ਉੱਥੋਂ ਦੀ ਸਟੇਟ ਗਵਰਨਮੈਂਟ ਕੋਲ ਹੁੰਦਾ ਹੈ। ਕੱਲਾ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਜਿਹਦਾ ਪ੍ਰਬੰਧ ਦਿੱਲੀ ਕੋਲ ਹੈ। ਜਿੰਨਾ ਮਰਜ਼ੀ ਪਾਣੀ ਛੱਡਣ, ਇਹਨਾਂ ਦੀ ਮਰਜ਼ੀ ਹੈ, ਸਾਨੂੰ ਜਿਵੇਂ ਮਰਜ਼ੀ ਡੁਬਾਉਣ। ਸਾਡਾ ਪੰਜਾਬ ਦਾ ਪਾਣੀ ਧੱਕੇ ਨਾਲ ਖੋਹਿਆ ਜਾ ਰਿਹਾ ਹੈ। ਰਾਈਪੇਰੀਅਨ ਲਾ ਹੈ ਆਲ ਵਰਲਡ ਦਾ, ਸਾਰੇ ਸੰਸਾਰ ਦਾ ਪਾਣੀਆਂ ਦਾ ਕਾਨੂੰਨ, ਕਿ ਜਿੱਥੇ ਕੋਈ ਦਰਿਆ ਵਗਦਾ ਹੈ, ਜਿੱਥੇ ਕੋਈ ਨਦੀ ਵਗਦੀ ਹੈ, ਜਿੱਥੇ ਮਾਰ ਕਰਦੀ ਹੈ, ਉਹਦੇ ਸਰੋਤਾਂ ਤੇ ਉੱਥੋਂ ਦੇ ਲੋਕਾਂ ਦਾ ਹੱਕ ਹੈ। ਕੱਲੇ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ, ਸਾਡਾ ਪਾਣੀ ਧੱਕੇ ਨਾਲ ਖੋਹ ਕੇ ਹਰਿਆਣੇ ਨੂੰ, ਰਾਜਸਥਾਨ ਨੂੰ ਤੇ ਦਿੱਲੀ ਨੂੰ ਦਿੱਤਾ ਜਾ ਰਿਹਾ ਹੈ। ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹਾਂ, ਜਿਹਦੇ ਚ ਯੂਰੇਨੀਅਮ ਹੈ। ਆ ਕੱਲ੍ਹ ਲੱਖੇ ਸਿਧਾਣੇ ਨੇ ਇਕੱਠ ਕੀਤਾ ਸੀ ਕਿ ਬੁੱਢੇ ਦਰਿਆ ਵਿੱਚ ਕਿਵੇਂ ਸਾਰਾ ਡਾਈਂਗ ਫੈਕਟਰੀਆਂ ਦਾ ਕੈਮੀਕਲ ਪਾ ਕੇ, ਅੱਜ ਪੰਜਾਬ ਤੋਂ 10 ਸਾਲਾਂ ਬਾਅਦ ਵੇਖਿਓ ਵੀ ਕਿੰਨਾ ਕੈਂਸਰ ਹੈ, ਤੇ ਹੁਣ ਵੀ ਕੈਂਸਰ ਬਹੁਤ ਹੈ।
ਸਾਰਾ ਪਾਣੀ ਧਰਤੀ 'ਚ ਪਾਇਆ ਜਾ ਰਿਹਾ ਹੈ, ਸਾਰਾ ਪੱਤਨ ਇੱਕ ਹੋ ਜਾਂਦਾ ਹੈ। ਤੁਸੀਂ 10 ਸਾਲ ਬਾਅਦ ਫੇਰ ਗੱਲ ਕਰਿਓ ਵੀ ਕਿੰਨਾ ਕੈਂਸਰ ਹੈ। ਆਹ ਹੁਣ ਪਿੱਛੇ ਜਿਹੇ ਜੀਰੇ ਫੈਕਟਰੀ ਦਾ ਮੋਰਚਾ ਲੱਗਿਆ ਸੀ, ਉਹ ਪਿੰਡ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਲੀਵਰ ਦੀ ਪ੍ਰੋਬਲਮ, ਜੰਮਦੇ ਬੱਚਿਆਂ ਨੂੰ ਗੁਰਦਿਆਂ ਦੀ ਪ੍ਰੋਬਲਮ, ਪਸ਼ੂ ਮਰ ਗਏ। ਤੇ ਮਤਲਬ ਸਾਡੇ ਇਹ ਮਿੱਤਰ ਨਹੀਂ ਨਾ, ਜੇ ਤਾਂ ਇੰਡੀਆ ਗਵਰਨਮੈਂਟ ਸਾਡੀ ਮਿੱਤਰ ਹੋਵੇ ਜਾਂ ਪੰਜਾਬ ਇੰਡੀਆ ਮਤਲਬ ਜਿਹੜਾ ਗਵਰਨਮੈਂਟ ਹੈ ਨਾ, ਇਹਨੇ ਪੰਜਾਬ ਵਿੱਚ ਰਾਜ ਕਰਨ ਵਾਸਤੇ ਉਹਨੂੰ ਹੀ ਮਤਲਬ ਚੰਗਾ ਸਮਝਣਾ ਜਿਹੜਾ ਕਿ ਖੇਤਰੀ ਪਾਰਟੀ ਨੂੰ ਇਹ ਚੰਗਾ ਨਹੀਂ ਸਮਝਦੇ, ਜਿਹੜਾ ਉਹਨਾਂ ਦੇ ਹਿਸਾਬ ਨੂੰ ਚੱਲੇ। ਤੇ ਜਿਹੜਾ ਮਤਲਬ ਖੇਤਰੀ ਪਾਰਟੀ ਹੋਊਗੀ, ਉਹੀ ਸਾਡੇ ਪੰਜਾਬ ਦੇ ਪਾਣੀ ਦੀ ਗੱਲ ਕਰੂ, ਉਹੀ ਸਾਡੇ ਵੱਧ ਅਧਿਕਾਰਾਂ ਦੀ ਗੱਲ ਕਰੂ, ਉਹੀ ਗੱਲ ਕਰੂ ਕਿ ਸਾਡਾ ਹਵਾ ਖਤਮ ਹੋ ਗਈ, ਸਾਡਾ ਪਾਣੀ ਖਤਮ ਹੋ ਗਿਆ, ਸਾਡੇ ਹੱਕੀ ਮੰਗਾਂ ਦਿਓ, ਸਾਡਾ ਚੰਡੀਗੜ੍ਹ ਦਿਓ। ਤੇ ਜਿਹੜੇ ਚੱਲਦੇ ਹੀ ਦਿੱਲੀ ਤੋਂ, ਚਾਹੇ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ ਤੇ ਚਾਹੇ ਉਹ ਆਮ ਆਦਮੀ ਹੈ, ਉਹ ਸਾਡੀ ਗੱਲ ਕਿਵੇਂ ਕਰੂ? ਅੱਜ ਕੇਜਰੀਵਾਲ ਤਾਂ ਕਹਿੰਦਾ ਹੀ ਹੈ ਪਾਣੀ ਹਰਿਆਣੇ ਨੂੰ ਵੀ ਚਾਹੀਦਾ ਹੈ। ਮੇਰਾ ਮਸਲਾ ਇਹ ਹੈ ਕਿ ਦਿੱਲੀ ਉਹਨੂੰ ਹੀ ਚੰਗਾ ਸਮਝਦੀ ਹੈ ਜਿਹੜਾ ਸਾਡੀ ਸੰਘੀ ਨੱਪਦਾ ਹੈ। ਜੀ। ਅਸੀਂ ਇੱਥੇ ਸੇਫ ਨਹੀਂ, ਘੱਟ ਗਿਣਤੀਆਂ ਸੇਫ ਨਹੀਂ। ਸਾਡਾ ਆਪਦਾ ਸਿੱਖ ਰਾਜ ਸੀ, ਅਸੀਂ ਆਪਦਾ ਸਿੱਖ ਰਾਜ ਹੀ ਮੰਗਦੇ ਹਾਂ ਤੇ ਇਹਨਾਂ ਨੂੰ ਚੁੱਭਦੇ ਹਾਂ। ਇਹਨਾਂ ਨੂੰ ਚੁੱਭਦੇ ਹਾਂ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬੀਬੀ ਰਜਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਹੋਈ ਆ। ਪਿਛਲੇ ਦਿਨੀਂ ਅਮਰੀਕਾ ਦੀ ਧਰਤੀ ਦੇ ਉੱਤੇ ਰਾਹੁਲ ਗਾਂਧੀ ਦੇ ਦਿੱਤੇ ਹੋਏ ਬਿਆਨ ਤੇ ਇਹਨਾਂ ਨੇ ਸਹਿਮਤੀ ਜਤਾਈ ਹੈ। ਜੇਕਰ ਕੋਈ ਲੋਕ ਅਧਿਕਾਰਾਂ ਦੀ ਗੱਲ ਕਰਦਾ ਹੈ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਹੈ ਤੇ ਉਹਦੇ ਤੇ ਜਿਹੜੀ ਸਹਿਮਤੀ ਜਤਾਈ ਹੈ, ਪਰ ਇਸ ਚੀਜ਼ ਦਾ ਦੁੱਖ ਵੀ ਜ਼ਾਹਰ ਕੀਤਾ ਹੈ ਕਿ ਜੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਹਟਾਇਆ ਗਿਆ, ਉਹਦਾ ਕਾਨੂੰਨੀ ਨੋਟਿਸ ਜਾਂ ਉੱਥੇ ਲਿਖ ਕੇ ਜਾਂ ਕਿਹੜੀ ਗੱਲ ਤੋਂ ਹਟਾਇਆ ਗਿਆ, ਕਿਸੇ ਨੇ ਅਜੇ ਤੱਕ ਰੌਲਾ ਕਿਉਂ ਨਹੀਂ ਪਾਇਆ ਗਿਆ? ਕਿਸਾਨ ਜਥੇਬੰਦੀਆਂ ਵੀ ਉਸੇ ਚੀਜ਼ ਦੀ ਲੜਾਈ ਲੜਦੀਆਂ ਨੇ, ਕਿਉਂਕਿ ਜ਼ਮੀਨਾਂ ਦੀ ਲੜਾਈ ਤੇ ਲੜਦੀਆਂ ਤੇ ਮਾਲਕ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਜੇਕਰ ਇਹੋ ਜਿਹੇ ਯੋਧਿਆਂ ਦਾ ਜੇ ਸਾਡੇ ਤੋਂ ਹੌਲੀ ਹੌਲੀ ਚੈੱਕ ਕਰਨ ਲਈ ਪਾਸੇ ਕਰਕੇ ਤੇ ਸਾਈਡ ਤੇ ਕਰ ਦਿੱਤਾ ਗਿਆ, ਇਤਿਹਾਸ ਮਿਟਾ ਦਿੱਤਾ ਗਿਆ, ਤੇ ਸ਼ਾਇਦ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਇਹ ਇਤਿਹਾਸ ਮੁਕਾਉਣ ਦੀ ਗੱਲ ਕਰਦੇ ਆ, ਪਰ ਹੈ ਤਾਂ ਇਹ ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ ਪੰਥ ਹੈ, ਖਤਮ ਤਾਂ ਹੋਣਾ ਨਹੀਂ। ਪਰ ਇਹਨਾਂ ਦੀ ਕੋਸ਼ਿਸ਼ ਕਿਤੇ ਨਾ ਕਿਤੇ ਆ, ਜਿਹੜੀਆਂ ਹਕੂਮਤਾਂ ਰਹਿੰਦੀਆਂ, ਔਰੰਗਜ਼ੇਬ, ਮੁਗਲ ਜੋ ਵੀ ਆਏ ਨੇ, ਉਹਨਾਂ ਨੇ ਹਮੇਸ਼ਾ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸ਼ਾਇਦ ਜਿਹੜੀ ਇੱਥੋਂ ਦੇ ਰਾਜ ਭਾਗ ਵਾਲੇ ਉਹ ਵੀ ਚੈੱਕ ਕਰਦੇ ਹੋਣ। ਪਰ ਜਿਹੜੀ ਇਹ ਮੈਂ ਮੰਨਦਾ ਕਿ ਬਹੁਤ ਮਾੜੀ ਕਰਤੂਤ ਜਿਹੜੀ ਉਹ ਕੀਤੀ ਗਈ ਹੈ। ਜੇਕਰ ਇਸ ਨੂੰ ਕਿਸੇ ਵੀ ਤਰੀਕੇ ਨਾਲ ਚੋਰਾਂ ਨੇ ਪਾਸੇ ਕੀਤਾ, ਹਟਾਇਆ ਜਾਂ ਰਿਪੇਅਰ ਲਈ ਕੀਤਾ, ਤੇ ਉਸ ਚੀਜ਼ ਦੇ ਜਿਹੜੇ ਨੋਟਿਸ ਲੱਗ ਕੇ ਤੇ ਪਬਲਿਕ ਡੋਮੇਨ ਦੇ ਵਿੱਚ ਕਿਉਂ ਨਹੀਂ ਗੱਲ ਰੱਖੀ ਗਈ? ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜੁੜੇ ਰਹੋ ਸਾਡੇ ਨਾਲ। ਮੈਂ ਤੁਹਾਡਾ ਆਪਣਾ Jagmeet singh khappian wali. ਧੰਨਵਾਦ।